ਕਿਹਦੇ ਦੱਸ ਵੀ ਚਰਨੀ ਤੇ ਤੂੰ ਦੱਸ।
ਦੋ ਦੇ ਦੋ।
ਨਾ ਬਾਈ,
ਇਹਦਾ ਵਿਚਾਰੀ ਇਹ ਵਿਚਾਲੇ ਫਸ ਗਈ, ਜੇ ਉੱਧਰ ਦੀ ਕਹੂਗੀ ਤਾਂ ਵੀਰ ਦਾ ਦਿਲ ਟੁੱਟ ਜਾਣਾ।
ਦੇਖ ਲੈ।
ਮੈਂ ਤੈਨੂੰ ਗੱਲ ਕਹਾਂ, ਮੈਂ ਦੋਨਾਂ ਦਾ ਨਹੀਂ ਦੇਣ ਦੇ ਸਕਦੀ ਹੈਗੀ।
ਹਾਂ ਹਾਂ
ਆਹ ਤੇ ਜੱਟ ਤਿਆਰ ਤੂੰ ਹੋ ਕੇ ਹੋਇਆ।
ਨਾ ਕੋਈ ਨਹੀਂ, ਜੇ ਜੇ ਮੇਰਾ ਭਾਈ ਤੈਨੂੰ ਟਾਈਮ ਨਾਲ ਲੈ ਕੇ ਤਾਂ ਹੀ ਆਉਂਦੀ ਸੀ ਯਾਰ।
ਹਾਂ ਤਿਆਰ ਹੋ ਕੇ ਮੈਂ ਬੈਠਾ ਤਾਂ ਨਾ ਉਰੀ ਦਿਨ ਰਾਤ। ਇਹ ਤਾਂ ਚਰਨਜੀਤ ਸਾਡੇ ਕੋਲੇ ਰਹੂਗੀ, ਇਹਨੂੰ ਭੇਜਣਾ ਹੀ ਨਹੀਂ ਮਾਣੇ ਮਾਜਰੇ ਵੀ।
ਹੋਰ ਸਹੀ ਗੱਲ ਆ, ਸਾਂਭਣੀ ਤੀ
ਉਹ ਦੋ ਦੋ ਬੁੜੀਆਂ ਉੱਥੇ ਉਧਰ, ਭਾਬੀ ਜੀ ਦੀ ਮੰਮੀ ਵੀ, ਇਹਨਾਂ ਦੀ ਮਾਤਾ ਵੀ, ਕਿੱਥੇ ਚੱਕ ਥੱਲ ਕਰੂਗੇ ਇਹਦੀ ਵਿਚਾਰੀ ਦੀ।
ਫਿਰ ਤਾਂ ਮੈਂ ਆਪਣੇ ਕੋਲੇ ਰੱਖ ਲੈਣੀ ਕਿੰਨੀ ਕੁ।
ਵੀ ਹਾਂ
ਹੁਣ ਵੀ ਰੱਖ ਸਕਦੀ ਆ, ਹੁਣ ਕਿਹੜਾ ਭਜਾਉਣੀ ਆ ਤੈਨੂੰ।
ਨਾ ਨਾ ਹੁਣ ਵੀ ਹੁਣ ਵੀ ਰਹਿ ਜਾ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਆ। ਸੋ ਵਾਹਿਗੁਰੂ ਦੀ ਬਹੁਤ ਅਪਾਰ ਕਿਰਪਾ ਹੋਈ ਜੀ ਸਾਡੇ ਪਰਿਵਾਰ 'ਤੇ, ਤੇ ਜਿਹੜੇ ਕਈ ਦਿਨਾਂ ਤੋਂ ਤੁਸੀਂ ਬਲੌਗ ਦੇਖ ਰਹੇ ਵੀ ਅਸੀਂ ਹੌਸਪੀਟਲ 'ਚ ਸੀ, ਵਾਹਿਗੁਰੂ ਨੇ ਸੁਣ ਲਈ ਜੀ ਸਾਡੀ ਵੀ ਤੇ ਧੀ ਰਾਣੀ ਦੀ ਵੀ ਸੁਣ ਲਈ, ਮੁੰਡੇ ਦੀ ਦਾਤ ਬਖਸ਼ੀ ਹੈ ਜੀ। ਚਲੋ ਵਾਹਿਗੁਰੂ ਭਾਈ ਇਹਨੂੰ ਰੰਗ ਭਾਗ ਲਾਵੇ, ਸਾਡੇ ਬਰਾਬਰ ਦਾ ਕਰੇ, ਆਪਣੇ ਮਾਂ ਬਾਪ ਦਾ ਨਾਂ ਰੌਸ਼ਨ ਕਰੇ ਤੇ ਆਗਿਆਕਾਰੀ ਹੋਵੇ। ਵੈਸੇ ਉਹ ਚਾਹੁੰਦੇ ਸਹੀ ਕੁੜੀ, ਪਰ ਇਹ ਥੋੜ੍ਹੀ ਜਿਹੀ ਇੱਕਣਾ ਰੀਤ ਜਿਹੀ ਬਣੀ ਵੀ ਆ ਵੀ ਜਿਹੜੇ ਤਾਂ ਚਾਹੁੰਦੇ ਮੁੰਡਾ ਹੈਂ, ਵਾਹਿਗੁਰੂ ਉਹਨਾਂ ਨੂੰ ਦਿੰਦਾ ਕੁੜੀ ਹੈਂ, ਅਤੇ ਜਿਹੜੇ ਕਹੀ ਜਾਣ ਵੀ ਸਾਨੂੰ ਕੁੜੀ ਚਾਹੀਦੀ ਹੈ, ਕੁੜੀ ਚਾਹੀਦੀ ਹੈ, ਉਹਨਾਂ ਨੂੰ ਦੇ ਦਿੰਦਾ ਮੁੰਡਾ। ਅਤੇ ਤਕਰੀਬਨ ਤਕਰੀਬਨ ਜੇ ਮੈਂ ਦੇਖਾਂ ਵੀ ਆਹ ਤਿੰਨ ਚਾਰ ਦਿਨਾਂ ਦੇ ਵਿੱਚ ਉੱਥੇ ਦੋ ਜਾਂ ਤਿੰਨ ਕੁੜੀਆਂ ਹੋਈਆਂ, ਅਤੇ ਮੈਂ ਕਹਿੰਦਾ ਜੀ ਘੱਟੋ ਘੱਟ ਸੋਲਾਂ ਸਤਾਰਾਂ ਡਿਲੀਵਰੀਆਂ ਹੋ ਗਈਆਂ, ਜਿਹਦੇ 'ਚੋਂ ਤਿੰਨ ਕੁ ਕਰੀਆਂ ਉਹਨਾਂ ਨੇ ਸਜੇਰੀਅਨ, ਬਾਕੀ ਸਾਰੀਆਂ ਨੋਰਮਲ ਹੈ। ਅਤੇ ਵਾਹਿਗੁਰੂ ਦੀ ਦਇਆ ਨਾਲ ਸਾਰਾ ਕੁਛ ਐਨ ਸਹੀ ਸਲਾਮਤ ਆ। ਅਤੇ ਅੱਜ ਠੰਡ ਵਾਲਾ ਤਾਂ ਫੇਰ ਵਿਕਰਾਲ ਰੂਪ ਢਾਲ ਲਿਆ ਵਾ ਜੀ। ਇੱਕ ਦਿਨ ਧੁੱਪ, ਮੌਸਮ ਵੀ ਐ ਕਰਵਟਾਂ ਬਦਲਦਾ, ਇੱਕ ਦਿਨ ਹੋ ਜਾਂਦੀ ਹੈ ਧੁੱਪ, ਸਵੇਰ ਟਾਈਮ ਨਿਕਲਦੀ ਸਾਰੇ ਸੂਰਜ ਖਿੜਦਾ ਐਨ। ਕੱਲ੍ਹ ਪੂਰਾ ਧੁੱਪ ਨਿਕਲੀ, ਸਾਰੀ ਦਿਹਾੜੀ ਰਹੀ ਹੈ। ਅਤੇ ਅੱਜ ਮੈਨੂੰ ਐਂ ਲੱਗਦਾ ਵੀ ਧੁੱਪ ਨਿਕਲਣੀ ਨਹੀਂ ਹੈਗੀ, ਜਿਹੜੇ ਹਿਸਾਬ ਨਾਲ ਪਿੱਛੇ ਧੁੰਦ ਪਈ ਹੋਈ ਆ। ਅਤੇ ਰਾਤ ਨਿਕਲੀ ਜੀ, ਪਰ ਸਾਡਾ ਸਿੰਘ ਸਾਹਿਬ ਸਾਰੀ ਰਾਤ ਸੌਂਇਆ ਹੀ ਨਹੀਂ ਹੈਗਾ। ਸੰਦੀਪ ਦੀ ਰਾਤ ਜਗਾ ਲੱਗਿਆ ਫੇਰ, ਅਤੇ ਉਹਦੀ ਨਾਨੀ ਵੀ ਹੈਗੀ ਆ ਐਂ ਤਾਂ ਉੱਥੇ, ਪਰ ਨਾਨੀ ਨੂੰ ਥੋੜ੍ਹੀ ਜਿਹੀ ਫੀਵਰ ਦੀ ਸ਼ਿਕਾਇਤ ਹੋ ਗਈ, ਉਹਦੇ ਕਰਕੇ ਵੀ ਚਲੋ ਉਹਨੂੰ ਆਪਾਂ ਨੇ ਹਜੇ ਤੱਕ ਉਹਦੇ ਕੋਲ ਜਾਣ ਹੀ ਨਹੀਂ ਦਿੱਤਾ ਹੈਗਾ, ਕਿਉਂ ਉਹਨੂੰ ਵੀ ਵਿਚਾਰੀ ਨੂੰ ਸਿਆਣੀ ਆ, ਬੇਆਰਾਮੀ ਦੇ ਵਿੱਚ ਹੋ ਜਾਂਦਾ ਸਿਆਣੇ ਬੰਦੇ ਨੂੰ। ਉਹਦੇ ਕਰਕੇ ਫਿਰ ਇੱਕ ਵਾਰ ਉਹਨਾਂ ਨੂੰ ਦਿਖਾਤਾ ਸੀ, ਫਿਰ ਉਹਨਾਂ ਦੀ ਗੋਦੀ ਗੁਦੀ 'ਚ ਤਾਂ ਫੜਾਇਆ ਨਹੀਂ ਹੈ ਉਹਨੂੰ, ਕਿਉਂ ਬੁਖਾਰ ਦੀ ਸ਼ਿਕਾਇਤ ਆ, ਛੋਟਾ ਜਿਹਾ ਬੱਚਾ ਤੁਹਾਨੂੰ ਪਤਾ ਨਵਾਂ ਫੁੱਲ ਖਿੜਿਆ। ਜੇ ਹੁਣ ਅਸੀਂ ਇੱਦਾਂ ਦੇ ਕੋਈ ਇਨਫੈਕਸ਼ਨ ਦੀ ਕੋਈ ਦਿੱਕਤ ਕਰਤੀ ਤਾਂ ਫਿਰ ਪੰਗਾ ਖੜ੍ਹਾ ਹੋ ਜਾਊਗਾ ਜਾਨ ਨੂੰ, ਸਾਡੀ ਜਾਨ ਨੂੰ ਵੀ ਪੰਗਾ ਖੜ੍ਹਾ ਹੋਣਾ, ਉਹਦੀ ਤਾਂ ਜਿਹੜੀ ਵਿਚਾਰੇ ਦੀ ਹੋਣਾ ਹੋਣਾ ਹੀ ਹੋਣਾ। ਚਲੋ ਨਿਆ ਕਰੇ ਵਾਹਿਗੁਰੂ ਵੀ ਭਾਈ ਚੜ੍ਹਦੀ ਕਲਾ 'ਚ ਰੱਖੇ। ਅਤੇ ਜਿਹੜੀ ਡਾਕਟਰਨੀ ਨੇ ਜੀ ਸਾਡਾ ਮਤਲਬ ਇਹ ਸਾਰਾ ਟਰੀਟਮੈਂਟ ਕੀਤਾ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ, ਅਤੀ ਅਤੀ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ। ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਦੀ ਹੈ ਕਿ ਕੁਛ ਕਹਿ ਹੀ ਨਹੀਂ ਸਕਦੇ। ਕਿਉਂ ਜਿਹੜੇ ਮੇਨ ਡਾਕਟਰ ਸੀ ਉਹਨਾਂ ਨੇ ਤਾਂ ਸਾਨੂੰ ਸਜੇਰੀਅਨ ਕਹਿ ਤਾ ਸੀ ਵੀ ਅੱਜ ਜਿਹੜੇ ਟਾਈਮ ਮੈਂ ਹੁਣ ਵੀਡੀਓ ਬਣਾ ਰਿਹਾ ਵੀ ਅੱਜ ਦੀ ਡੇਟ ਦੇ ਵਿੱਚ, ਹੁਣ ਜਦ ਮੈਂ ਵੀਡੀਓ ਛੱਡਣੀ ਸਮਝ ਲਓ ਛੱਡ ਹੋਈ ਅੱਜ, ਅੱਜ ਦੀ ਡੇਟ 'ਚ ਉਹਨਾਂ ਨੇ ਆਪਰੇਟ ਕਰਨ ਨੂੰ ਕਹਿ ਤਾ ਸੀ ਵੀ ਤੁਹਾਡਾ ਆਪਰੇਟ ਕਰ ਦੇਣਾ, ਵੀ ਬੱਚਾ ਅੰਦਰ ਕੋਈ ਦਿੱਕਤ ਨਾ ਕਰੇ, ਪੋਟੀ ਨਾ ਕਰੇ ਜਾਂ ਇੱਦਾਂ ਦੀ ਕੋਈ ਦਿੱਕਤ ਨਾ ਕਰੇ ਤਾਂ ਤੁਹਾਨੂੰ ਐਮਰਜੈਂਸੀ ਕਿਤੇ ਬਾਹਰ ਭੇਜਣਾ ਪਊਗਾ, ਵੀ ਨਹੀਂ ਤਾਂ ਮੈਂ ਅੱਜ ਸਜੇਰੀਅਨ ਕਰ ਦੂੰਗਾ। ਪਰ ਉਹ ਮੈਡਮ ਦਾ ਧੰਨਵਾਦ ਆ ਬਈ, ਉਹਨਾਂ ਨੇ ਉਹੀ ਜਾਣਦੇ ਹੁਣ ਜਾਂ ਵਾਹਿਗੁਰੂ ਜਾਣਦਾ ਉੱਪਰਲਾ, ਵੀ ਉਹਨਾਂ ਨੇ ਟਰੀਟਮੈਂਟ 'ਚ ਕੀ ਕੀ ਕੀਤਾ, ਕੀ ਕੀ ਦਵਾਈਆਂ ਦਿੱਤੀਆਂ ਅਤੇ ਕਿੱਦਾਂ ਨੋਰਮਲ ਕੀਤਾ ਸਾਰਾ ਕੁਛ। ਅਤੇ ਸਾਜਰੇ ਸਾਜਰੇ ਆਏ ਹੋਏ ਆ ਜੀ ਘਰ, ਤਕਰੀਬਨ ਹਜੇ ਵੱਜੇ ਆ ਜੀ ਸੱਤ ਦੇ ਕਰੀਬ ਵੱਜੇ ਹੋਏ ਆ। ਇਸ਼ਨਾਨ ਕਰਕੇ ਰੈਡੀ ਹੋ ਕੇ ਸੰਦੀਪ ਵੀ ਰੈਡੀ ਹੋ ਗਈ ਅਤੇ ਅਸੀਂ ਹੁਣ ਵਾਪਸ ਫੇਰ ਮੁੜ ਜਾਣਾ ਚਾਹ ਲੈ ਕੇ ਉੱਥੇ ਨੂੰ। ਅਤੇ ਹੁਣ ਪਹਿਲਾਂ ਮੈਂ ਇੱਕ ਵਾਰ ਤੁਹਾਨੂੰ ਮਿਲਾਉਂਦਾ ਜੀ ਅੰਦਰ ਚੱਲ ਕੇ ਉਹਨਾਂ ਨਾਲ। ਦੋ ਜਣੀਆਂ ਬੈਠੀਆਂ, ਦਰਾਣੀਆਂ ਜਠਾਣੀਆਂ, ਦਰਾਣੀਆਂ ਜਠਾਣੀਆਂ ਤਾਂ ਕਹਿਣਾ ਵੈਸੇ ਬਣਦਾ ਨਹੀਂ ਹੈ, ਦੋਹੇ ਭੈਣਾਂ ਬੈਠੀਆਂ ਇੱਕ ਦੂਏ ਦੀਆਂ ਦੁੱਖ ਸੁੱਖ ਦੀਆਂ ਸਾਂਝੀ। ਹੁਣ ਉਹਨਾਂ ਸਾਰੀ ਰਾਤ ਦੀ ਆਪਣੀ ਹੱਡ ਬੀਤੀ ਦੱਸਣੀ ਸੰਦੀਪ ਨੇ, ਕਿਉਂ ਮੈਂ ਗੱਡੀ 'ਚ ਸੌਂ ਗਿਆ ਜੀ, ਮੇਰੇ 'ਤੇ ਤਾਂ ਉੱਥੇ ਜਾ ਹੀ ਨਹੀਂ ਹੋਇਆ। ਹਾਂ, ਅਤੇ ਉਹ ਕਮਰੇ ਦੇ ਵਿੱਚ ਜਾ ਕੇ ਮਾਸੀ ਨੂੰ ਇੱਕ ਵੇਟਿੰਗ ਰੂਮ ਆ, ਉੱਥੇ ਸੌਂ ਗਿਆ। ਅਤੇ ਸਾਰੀ ਰਾਤ ਸੰਦੀਪ ਨੇ ਵਿਚਾਰੀ ਨੇ ਜਾਗ ਕੇ ਕੱਟੀ। ਰੀਤ ਵੀ ਨਾਲੇ ਤੀ, ਰੀਤ ਵੀ ਕਹਿੰਦੀ ਰਾਤ ਤਕਰੀਬਨ ਇੱਕ ਵਜੇ ਹੀ ਸੌਂਈ ਉੱਥੇ, ਅਤੇ ਹੁਣ ਹਿੱਲਦੀ ਵੀ ਨਹੀਂ ਹੈਗੀ ਉਹ। ਚਲੋ ਹੁਣ ਮੈਂ ਉਹਨਾਂ ਨਾਲੇ ਮਿਲਾਉਂਦਾ ਜੀ ਤੁਹਾਨੂੰ ਚੱਲ ਕੇ। ਸ਼ੁਕਰ ਆ, ਸ਼ੁਕਰ ਆ ਜੇ ਅੱਜ ਰਸੋਈ ਤੋਂ ਬਾਹਰ ਮਿਲ ਗਈਆਂ।
ਦੂਰ ਤਾਂ ਕਰ ਦੋ।
ਹੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਰਿਆਂ ਨੂੰ ਜੀ ਸਾਨੂੰ ਵਧਾਈਆਂ ਦਿੱਤੀਆਂ, ਤੁਹਾਡਾ ਸਾਰਿਆਂ ਦਾ ਧੰਨਵਾਦ। ਸੁਖਵੀਰ, ਤੈਨੂੰ ਜ਼ਿਆਦਾ ਬੁੱਗੇ ਨਾ, ਆਪਾਂ ਦੋਨਾਂ ਨੂੰ ਜ਼ਿਆਦਾ ਹੈ।
ਮੈਂ ਉਹੀ ਲੱਗੀ ਸੀ ਕਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਸ ਤਰ੍ਹਾਂ ਹੀ ਪਰਮਾਤਮਾ ਸਭ ਦੇ ਘਰ ਖੁਸ਼ੀਆਂ ਦੇ ਖੇੜੇ ਵਰਸਾਵੇ।
ਹਾਂ ਭਈ, ਇੱਕ ਗੱਲ ਆ ਦੀਦੀ, ਉਹਨੇ ਜਿਹੜਾ ਪਹਿਲਾਂ ਤਾਂ ਤੰਗ ਕਰਿਆ ਹੀ ਕਰਿਆ, ਜਿਹੜਾ ਆਪਣਾ ਭਤੀਜਾ ਸਾਲਾ ਬਾਹਲਾ ਹੀ ਵਿਗੜਿਆ ਹੋਇਆ, ਸਾਰੀ ਰਾਤ ਨਹੀਂ ਸੁੱਤਾ।
ਹਮ, ਹਾਂ।
ਹੂੰ।
ਅੱਛਾ, ਚੱਲ ਕੋਈ ਨੀ।
ਹੋਰ ਇਹਨਾਂ ਦੋਨਾਂ ਨੂੰ ਸੌਣ ਦਾ ਲਾਹਤਾ ਤੇ ਰੀਤ ਕਹੇ ਇੱਕ ਵਜੇ ਤੱਕ ਮੰਮਾ ਮੰਮਾ।
ਹੂੰ।
ਮੈਂ ਕਿਹਾ ਇਹ ਦਿਨ ਚ ਸ਼ਰਾਰਤੀ ਹੋਣੀ ਤਾਂ ਪੱਕਾ।
ਨਾ ਜਮਾ ਵੀ ਨਹੀਂ ਸੁੱਤੀ, ਇਹ ਸੌ ਦੂਗੀ ਐ।
ਹਾਂ, ਇਹ ਪਤਾ ਨਹੀਂ ਇਹਦੀ ਤਾਂ ਕੁੜੀ ਦੀ ਨੀਂਦ ਕਿੱਥੇ ਗਈ, ਇੱਕ ਵਜੇ ਸੁੱਤੀ। ਮੈਨੂੰ ਕਹੀ ਜਾਵੇ ਮੰਮਾ ਕਾਕਾ ਆਪਣਾ ਨਹੀਂ ਹੈਗਾ, ਕਾਕੇ ਨੂੰ ਤੂੰ ਫਾ ਦੇ, ਕਾਕੇ ਨੂੰ ਤੂੰ ਫਾ ਦੇ। ਕਾਕਾ ਮੇਰੇ ਢਿੱਡ, ਉਹਨੂੰ ਮੇਰੀ ਪਛਾਣ ਹੋ ਗਈ। ਜਦ ਤਾਂ ਮਾਂ ਕੋਲ ਪਾਇਆ ਕਰ ਦੀਦੀ, ਜਦ ਤਾਂ ਪਿਆਰ ਨਾ ਕਰੇ, ਜਦ ਮੈਂ ਆਪਣੇ ਢਿੱਡ ਤੇ ਪਾ ਕੇ ਜਦੇ ਸੌਂ ਜਿਆ ਕਰੇ।
ਨਹੀਂ। ਹਾਂ। ਕਾਹਨੂੰ ਮੈਂ ਕਿਹਾ, ਮੈਂ ਕਿਹਾ ਵੀ ਰੀਤ ਲੈ ਕਾਕੇ ਨੂੰ ਚੱਕ ਲਾ।
ਹਾਂ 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 ਹਾਂ
ਸ਼ੁਭਰੀਤ ਨੂੰ ਕਿਹਾ, ਕਹਿੰਦੀ ਨਾ ਇਹ ਨਹੀਂ ਹੈਗਾ ਕਾਕਾ, ਮੈਂ ਕਾਕਾ ਤੇਰਾ।
ਹਾਂ। ਇਹ ਉਹਨੂੰ ਹੁੰਦਾ ਬਹੁਤ ਆ।
ਨਿਆਣਿਆਂ ਨੂੰ ਹੁੰਦਾ ਏ ਵੀ ਮੈਨੂੰ ਨਹੀਂ ਪਿਆਰ ਕਰਦੇ।
ਹਾਂ, ਮਿੰਟ ਕੁ ਬਾਅਦ ਕਰ ਦਿੰਦਾ।
ਚੱਲ ਕੋਈ ਨੀ ਫੇਰ।
ਇੱਕ ਤਾਂ ਮੈਂ ਨਾ ਗਾਲਾਂ ਕੱਢਣੀ, ਉਹ ਕੁੱਤਿਆ ਪਹਿਲਾਂ ਵੀ ਤੰਗ ਕਰ ਗਿਆ, ਹੁਣ ਵੀ ਸਾਨੂੰ ਤੰਗ ਕਰੀ ਜਾਂਦਾ। ਚਰਨਜੀਤ ਵੀ ਹੱਸੀ ਜਾਂਦੀ ਆ।
ਚੱਲ ਰਲ ਰਲ ਮਿਲ ਕੇ ਟਾਈਮ ਲੰਘ ਗਿਆ। ਸਭ ਤੋਂ ਔਖਾ ਟਾਈਮ ਤਾਂ ਜਿਹੜਾ ਉਹ ਲੰਘ ਗਿਆ।
ਸਾਥ ਨਾਲ ਹੀ ਲੰਘਦਾ, ਬਿਨ ਸਾਥ ਤੇ ਨਹੀਂ ਲੰਘਦਾ।
ਹਾਂ, ਚੱਲ ਕੋਈ ਨੀ। ਹਾਂ, ਨਹੀਂ ਉਹ ਵੀ ਕਰਨੇ ਕਰਾਉਣ ਵਾਲਾ ਵੀ ਪਰਮਾਤਮਾ ਹੈ।
ਨਾ ਭੈਣੇ ਜਿਉਂਦਾ ਰਹੇ ਤੇਰਾ ਦਿਓਰ ਜਿਹੜਾ ਉੱਪਰ ਨਹੀਂ ਜਾਂਦਾ।
ਹਾਂ।
ਹੂੰ ਹਾਂ।
ਹਾਂ, ਵਿੱਕੀ ਦੇ ਵੀ ਵਿਚਾਰੇ ਦੀ ਬਾਤ ਨਹੀਂ।
ਫਿਰ ਉਹਨੇ ਕਹਿਣਾ ਮੇਰੀ ਤਾਰੀਫ ਨਹੀਂ ਕਰਦੀ ਆ।
ਨਹੀਂ, ਤਾਰੀਫ ਨਹੀਂ, ਤਾਰੀਫ ਨਹੀਂ ਹੈਗੀ, ਇਹ ਹੁਣ ਸੱਚ ਗੱਲ ਆ। ਬੰਦੇ ਨਾ ਕਰ, ਮੈਂ ਹੁਣ ਰੋਜ਼ ਹੀ ਤੁਰਿਆ ਨਾ, ਮੈਨੂੰ ਕੋਈ ਕੰਮ ਨਹੀਂ, ਮੈਂ ਨਹੀਂ, ਇਹਨੇ ਇੱਕ ਦਿਨ ਨਹੀਂ ਕਿਹਾ।
ਇਹਦਾ ਨਾ ਫੋਨ ਘਟਾ ਦੇ। ਕੱਲ ਏਡੇ ਬੜੇ ਜਿਹੜੇ ਦੀਦੀ ਆ ਤੇ ਡਾਕਟਰ ਤੇ ਉਹ ਰਿਟਾਇਰ, ਕਹਿੰਦੇ ਫੋਨ ਨਹੀਂ ਦੇਖਣਾ ਇਹਨੇ।
ਹਾਂ। ਹੂੰ। ਫੋਨ ਘਟਾ ਦੇ। ਕੱਲ੍ਹ ਹੀ ਕਹਿੰਦਾ ਮੈਂ ਸਰਾਣਾ ਲੈ ਕੇ ਪੈ ਗਿਆ, ਕਹਿੰਦਾ ਮੈਨੂੰ ਚੱਕਰ ਜਿਹੇ ਆਉਂਦੇ ਆ। ਮੈਂ ਕਿਹਾ ਤੇ ਇਹ ਵੀ ਗਲਤੀ ਕਰਤੀ ਫਿਰ ਤੂੰ ਕਾਹਨੂੰ ਲੈਣਾ ਤਾਂ ਹੈ ਨਾ ਵੀ ਤੂੰ, ਮੈਂ ਤੈਨੂੰ ਉਹੀ ਕਹਿੰਦੀ ਫੋਨ ਘਟਾ ਦੇ, ਉਧਰ ਉਧਰ ਫਿਰ ਲਿਆ।
ਸਰਾਣਾ ਕਤੇ ਲੱਤਾ ਤਾਂ। ਹਾਂ,
ਹਾਂ, ਉਧਰ ਉਧਰ।
ਜੇ ਤੈਨੂੰ ਆਏ ਆ ਵੀ ਚੱਲ ਉੱਥੇ ਬੈਠ, ਮੈਂ ਫੋਨ ਦੇਖਦਾ ਬੈਠਾ, ਉਧਰ ਉਧਰ ਫਿਰ ਲਿਆ ਮਾੜਾ ਮੋਟਾ, ਕਿਸੇ ਦੀ ਮਦਦ ਕਰਤੀ।
ਮੈਨੂੰ ਤਾਂ ਭੈਣੇ ਇੱਕ ਮਿੰਟ ਨਹੀਂ ਫੋਨ ਦਿੰਦਾ।
ਤੈਨੂੰ ਤੇਰੇ ਕੋਲ ਟਾਈਮ ਹੈਗਾ ਉੱਥੇ ਫੋਨ ਦੇਖਣ ਦਾ? ਦੇਖਿਆ
ਫੋਨ ਮੇਰੀ ਜਠਾਣੀ ਪਤਾ ਮੈਨੂੰ ਕੱਲ ਕਹਿੰਦੀ ਸ਼ਨੀ ਬਟਾਈ ਕਟਾਈ ਹੋਣੇ ਆ, ਫੋਨ ਫੋਨ ਨਹੀਂ ਚੱਕਦੀ ਤੂੰ।
ਕਈ ਵਾਰ ਤੇ ਪਹਿਲਾਂ ਬੱਚੀ
ਫੋਨ ਹੋਊ।
ਮੈਂ ਜਦ ਫਿਰ ਕਿਹਾ ਵੀ ਮਾਂ ਮੇਰਾ ਫੋਨ ਕਿੱਥੇ ਦੱਸੀ, ਫੋਨ ਤਾਂ ਤੇਰੇ ਕੋਲ ਆ।
ਜਾਂਦੀ ਆ।
ਫਿਰ ਠੰਡੀ ਜਿਹੀ ਕਰਤੀ ਮੈਂ।
ਚੱਲ ਕੋਈ ਨਾ ਬਈ।
ਮੇਰੀ ਜਠਾਣੀ ਕੋਲ ਹੈਗੇ ਤੇ ਭਾਈ ਜੀ ਦੋ ਫੋਨ ਦਿੱਤੇ ਤੇ ਦੋ ਵਾਰ ਲੈ ਕੇ ਦਿੱਤੇ ਸਿਮ। ਮੈਂ ਜਠਾਣੀ ਆਪਣਾ ਫੋਨ ਨਹੀਂ ਸਾਂਭਦੀ ਦੇ ਮੇਰਾ ਫੋਨ ਫੁੱਲਾਂ ਮੰਗਣ ਰੱਖਦੀ।
ਇਹ ਫਿਰ ਹੁਣ ਇਹ ਉਹੀ ਗੱਲ ਆ ਗਈ ਨਾ, ਉੱਥੀ ਉਹ ਗੱਲ ਆ ਗਈ ਨਾ, ਉਹ ਬਈ ਮਤਲਬ ਮੈਨੂੰ ਉਹੀ ਆਦਤ ਪੈ ਗਈ, ਜਿਵੇਂ ਤੂੰ ਕਹੀ ਜਾਂਦੀ ਸੀ ਮੈਂ ਹੈਗੀ ਆ, ਮੈਂ ਹੈਗੀ ਆ, ਮੈਂ ਹੈਗੀ।
ਵੀ ਮੈਂ ਹੈਗੀ ਆ, ਮੈਂ ਹੈਗੀ ਆ,
ਉਹ ਬਾਹੂ ਫੇ ਮੈਨੂੰ ਵੀ ਇਹੀ ਹੁੰਦਾ ਚੱਲ ਸੰਦੀਪ ਦਾ ਫੋਨ ਹੈਗਾ ਈ ਹੈਗਾ।
ਹੈਗਾ ਹੈਗਾ ਹੌਸਲੇ ਬਾਅਦ ਹੈਗਾ।
ਹਾਂ, ਐਂ ਗੱਲ ਆ।
ਚੱਲ ਹੁਣ ਤੁਸੀਂ ਜਾ ਦੁੱਧ ਪਾਤਾ,
ਚਾਹ ਪਾਤੀ, ਦੁੱਧ ਵੀ ਪਾਤਾ, ਪਾਣੀ ਵੀ ਪਾਤਾ।
ਹੂੰ, ਪਾਣੀ ਪਾਤਾ ਤੇ ਛੋਟੇ ਜਿਹੇ ਲਈ ਕੱਪੜੇ ਕੱਢਤੇ।
ਹੂੰ।
ਠੀਕ ਹੈ। ਤੇ ਉਹ ਮਨਿੰਦਰ ਦਾ ਮਾੜਾ ਸਿਰ ਬਾਹ ਦੇਣਾ ਤਾਂ।
ਗਾਉਣੀ ਮੈਂ ਉਹਦਾ ਸਿਰ।
ਅੱਛਾ, ਤੁਸੀਂ ਭੈਣੇ ਘਰ ਚ ਐਨ ਸਾਰੇ ਠੀਕ ਠਾਕ ਰਹਿੰਦੇ ਜੀ?
ਚਾਹ ਪੀਂਦਾ। ਠੀਕ ਠਾਕ ਰਹਿੰਦੇ। ਤੇਰੀ ਕੁੜੀ ਨੇ ਮੈਨੂੰ ਲੱਗਦਾ ਗਿਣਵੇਂ ਦਿਨਾਂ ਚ ਕ- ਉਹ ਬੱਚੀ ਦੀ ਮੈਨੂੰ ਲੱਗਦਾ ਗਾਂ ਹੀ ਬਣਾ ਦੇਣੀ।
ਸੁਣਦਾ ਸੀ
ਕਿਆ ਤੇ
ਕੱਕੇ ਪਾਈ ਜਾਂਦੀ, ਕੱਕੇ ਪਾਈ ਜਾਂਦੀ ਆ।
ਮੈਂ, ਮੈਨੂੰ ਦੀਦੀ ਨੇ ਦੱਸਿਆ ਤਾਂ ਫੋਨ ਤੇ, ਕਹਿੰਦੀ ਹਟਦੀ ਹੁਣ, ਕਹਿੰਦੀ ਕੱਖ ਪਾਈ ਦੇ ਪਾਪਾ ਜੀ ਖਿੱਚਦੇ, ਹਟਦੀ ਨਹੀਂ ਹੈਗੀ, ਹਟਦੀ ਨਹੀਂ ਹੈਗੀ। ਮੈਂ ਰਾਤ ਪੁੱਛਿਆ, ਮੈਂ ਕਿਹਾ ਰੀਤ ਕਿਆ ਹੋ ਗਿਆ ਤਾ, ਦਾਦੂ ਖਿੱਚਦਾ ਤਾ? ਹਾਂ ਮੰਮਾ, ਮੈਂ ਕੱਖ ਪਾਉਂਦੀ ਤੇ ਬੱਚੇ ਨੂੰ ਬਾਬਾ। ਦਾਦੂ ਕਹਿੰਦਾ ਹੱਦੀ ਨਹੀਂ ਤੂੰ, ਹੱਦੀ ਨਹੀਂ ਤੂੰ, ਨਾਲੇ ਦੱਸੇ ਨਾਲੇ ਮੈਨੂੰ ਕਹੇ ਹੱਦੀ ਨਹੀਂ ਤੂੰ।
ਨਹੀਂ ਨਹੀਂ, ਅਹ ਮੈਂ ਅਮਰੂਦ ਕੱਟ ਕੇ ਦਿੱਤਾ, ਮੈਂ ਕਿਹਾ ਲੈ ਖਾ ਲੈ ਛਿੱਲ ਛੁੱਲ ਕੇ ਐਨ। ਆਪ ਮਾੜੀ ਜਿਹੀ ਦੰਦੀ ਵੱਢੀ, ਖੜ ਜਾ, ਕੱਟੀ ਨੂੰ ਪਾਇਆ, ਮੈਂ ਭੁੱਖੀ ਆ।
ਉਹਦੇ ਕੋਲ ਨੂੰ ਜਦੋਂ ਕਹਿ ਦਿੰਦੀ ਮੈਨੂੰ ਕਿਆ ਕਹਿੰਦੀ।
ਇਹ ਨਹੀਂ, ਉਹਦਾ ਪਿਆਰ ਜਿਹਾ ਪੈ ਗਿਆ ਨਾ।
ਜਦ ਇਹ ਫਾੜੀ ਲੈ ਕੇ ਥੱਲੇ ਨੂੰ ਚੱਲ ਗਈ, ਤਸਲੇ ਚ ਪਾਤੀ, ਕਹਿੰਦੀ ਲੈ ਖਾ ਲਾ।
ਅੱਜ ਤੇਰੀ ਦੀ ਮੈਂ ਕਹਿੰਦੀ ਆਪ ਘੱਟ ਖਾਊ, ਉਹਨੂੰ ਜ਼ਿਆਦਾ ਦਊ।
ਹਾਂ, ਉਹ ਤਾਂ ਹੈ ਹੀ ਉਹ।
ਚੱਲ ਬੱਚੇ ਬ-
ਔਰ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਦੇਖੀ ਅੰਦਰ ਤੇਰੇ ਵੀਰ ਜੀ ਨੇ ਕਿਆ ਹਾਲ ਕਰਿਆ ਵਾ, ਦੇਖ ਜਾ ਕੇ।
ਕਿਆ ਕੀਤਾ ਵੇ ਬੇ, ਕਿਆ ਕੀਤਾ ਵੇ?
ਦੇਖ ਤਾਂ ਸਹੀ।
ਉਹ ਹਾਏ ਤੇ ਕਾਗਜ਼ ਕਾਗਜ਼ ਇੰਨੇ ਬਿੱਲ।
ਦੇਖ ਲੈ।
ਵੀਰ ਜੀ,
ਜੇ ਆਹੀ ਕੰਮ ਨਿਆਣੇ ਕਰਦੇ ਨੇ, ਮੈਂ ਤਾਂ ਦਿਖਾਉਣਾ ਚਾਹੁੰਦੀ ਆ ਵੀ ਗਾਲਾਂ ਕੱਢਣੀਆਂ ਤੀਆਂ।
ਵੀਰ ਜੀ, ਵੀਰ ਜੀ, ਫੁੱਫੜ ਜੀ ਵਧਾਈਆਂ ਤੁਹਾਨੂੰ। ਨਹੀਂ ਭੈਣੇ, ਫੁੱਫੜ ਦਾ ਮੂੜੀ ਨਹੀਂ ਤੇ ਸੁੱਤਾ ਪਿਆ।
ਫੜ ਜੀ ਤਾਂ
ਇਹ
ਤੁਸੀਂ ਖਾ ਲਓ, ਕਰੋ ਨੀਂਦ ਖਰਾਬ।
ਖੜ ਜਾ, ਖੜ ਜਾ।
ਰਾਤ ਜੰਨੇ ਮਿਲ ਚ ਫੁੱਫੜ ਜੀ ਵਧਾਈਆਂ, ਫੁੱਫੜ ਜੀ ਵਧਾਈਆਂ।
ਕਿਆ ਹੋ ਗਿਆ? ਵਧਾਈਆਂ ਤੁਹਾਨੂੰ ਵੀ ਵਧਾਈਆਂ।
ਉਹ ਫੁੱਫੜ ਜੀ ਨੂੰ ਤਾਂ ਲੱਖ ਲੱਖ ਚਾਅ ਹੋਣਾ ਚਾਹੀਦਾ ਹੈ। ਆ ਕਾਗਜ਼ ਬਿੱਲ ਬੜੇ ਆਏ ਆ, ਇਹ ਕਿੱਥੇ ਤੋਂ ਲੈ ਕੇ ਆਏ ਇੰਨੇ ਬਿੱਲ?
ਇਹ ਤਾਂ ਜਿਹੜਾ ਮੈਂ ਕਹਿੰਦਾ ਹਜੂਰ ਸਾਹਿਬ ਗੱਡੀ ਦਾ ਤੇਲ ਤੂਲ ਵਾਲੇ ਬਿੱਲ ਆ ਸਾਰੇ ਹੀ ਇਹ।
ਮੈਂ ਕਿਹਾ ਕਿਤੇ ਸਾਡੀ ਕੋਈ ਚੀਜ਼ ਲੈਣ ਲੱਗ ਗਈ, ਬਿੱਲ ਕੱਟ ਲੈ।
ਹਾਂ, ਉਹ
ਕਿਆ ਹੋ ਗਿਆ ਤੁਹਾਨੂੰ?
ਹਾਲੇ ਨਹੀਂ, ਹਾਲੇ ਉਧਰ ਦੇ ਤਾਂ ਵਿਹਲੇ ਹੋ ਜਾ, ਫਿਰ ਦੇਖਾਂਗੇ।
ਕੋਈ ਗੱਲ ਨਹੀਂ ਸੁਖਬੀਰ, ਅਹ, ਕਿਸੇ
ਯਾਰ ਦੋ ਵਜੇ ਆਇਆ ਮੈਂ, ਦੋ ਵਜੇ ਆਇਆ, ਮੈਨੂੰ ਪੈ ਲੈਣ ਦੋ ਮਾੜਾ ਜਿਹਾ।
ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ, ਸੌਂ ਜਾ, ਨੀਂਦ ਨਾ ਖਰਾਬ ਕਰੋ ਤੁਹਾਡੀ। ਚਲੋ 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 ਚਲੋ। ਨਹੀਂ ਤਾਂ ਸਿਰ ਪਾ ਲਾ ਬੂਆ ਤੇ।
ਹਾਂ ਹਾਂ, ਲੈ।
ਜੇ ਸਾਡੀ ਗੁੱਗੂ ਸੁੱਤੀ ਪਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉੱਠ ਖੜੇ ਜੀ ਜਨਾਬ, ਇਹ ਰਾਤ ਸਾਡੇ ਕੋਲੇ ਪਏ ਤੇ ਉਰੇ।
ਇਹ ਘਰ ਵਧੀਆ ਨੀਂਦ ਆ ਗਿਆ।
ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ।
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀਆਂ ਬਲੈਸਿੰਗ ਦਿੱਤੀਆਂ ਵੀਡੀਓ ਤੇ ਸਾਡੇ ਛੋਟੇ ਜਿਹੇ ਕਾਕੇ ਨੂੰ।
ਹਾਂਜੀ। ਕਾਕੇ ਨੂੰ।
ਬਾਕੀ ਗੱਲ ਚੱਲ ਸਰ ਬੋਲਾ ਬੂਆ ਤੇ ਤੂੰ ਵੀ ਬਣੀ ਤੇ। ਵੈਸੇ ਅੱਜ ਧੁੰਦ ਨੇ ਤਾਂ ਰਿਕਾਰਡ ਤੋੜਿਆ ਪਿਆ ਬਾਹਰ, ਦੇਖਦੇ ਹੀ ਨਹੀਂ ਕੁਛ ਵੀ। ਰਾਤ ਮੀਂਹ ਵੀ ਪੈ ਲਿਆ, ਮੈਂ ਤਾਂ ਗੱਡੀ 'ਚ ਪਤਾ ਲੱਗਾ ਉੱਪਰ ਜਾਂ ਪਾਣੀ ਦੇ ਬਾਅਦ ਜਾਂਦੀ ਗਿਰਦੀ ਹੁੰਦੀ ਉੱਪਰ ਮੇਰੇ ਪਰ ਪ- ਪ- ਛਿੱਟੇ ਜਿਹੇ ਉਹਦੇ ਬਾਅਦ ਜਾਂਦੇ।
ਹਾਂ, ਦੇਖ।
ਮੈਂ ਕਿਹਾ ਵੀ ਮੈਂ ਤਾਂ ਦਰਖਤ ਥੱਲੇ ਗੱਡੀ ਲਾਈ ਵੀ ਨਹੀਂ ਕਿਤੇ।
ਇਹ ਮੈਨੂੰ ਆਉਂਦਾ ਮੈਂ ਕਰ ਸੰਦੀਪ ਇੱਕ ਗੱਲ ਪੁੱਛਾਂ, ਮੈਂ ਕਿਤੇ ਦਰਖਤ ਥੱਲੇ ਗੱਡੀ ਤਾਂ ਮੈਂ ਇੱਥੇ ਤੁਪਕਾ ਤੁਪਕਾ ਗਿਰ ਗਿਆ। ਮੈਂ ਕਿਹਾ ਮੀਂਹ ਪੈ ਲਿਆ।
ਨਹੀਂ, ਰਾਤ ਵੀ ਬਹੁਤ ਧੁੰਦ ਤੀ ਰਾਤ ਨਾ, ਉਹ ਜੈਸਮੀਨ ਬਹੁਤ ਔਖੀ ਹੌਲੀ ਹੌਲੀ ਲੈ ਕੇ ਆਏ ਗੱਡੀ, ਧੁੰਦ ਤੀ।
ਹਾਂ
ਉਹ ਵੀ ਕੱਪੜਿਆਂ ਚੋਂ ਗੋਦੀ 'ਚ ਐ ਕਹਿੰਦਾ ਤਾਂ ਮੈਨੂੰ ਐ ਜਕੜ ਕੇ ਜੱਫੀ ਜੀ ਪਾ ਲਓ, ਹੁਣ ਠੰਡ ਨਾ ਲੱਗ ਜਾਵੇ।
ਹਾਂ,
ਉਹ ਫਿਰ ਹਾਲੇ ਤਾਂ ਛੋਟਾ ਹੈ।
ਕੁਛ ਨਾ ਮੈਂ ਹੁਣ ਸਾਫ਼ ਕਰਿਆ, ਜਦ ਤੱਕ ਸਾਫ਼ ਨਹੀਂ ਕਰਿਆ ਰੋਈ ਹੋ ਗਿਆ।
ਐਕੜੀ ਹੁੰਦਾ ਜਵਾਕਾਂ ਦਾ।
ਪੋਟੀ ਕਰ ਲਈ ਤੀ ਨਾ ਉਹਨੇ।
ਹੂੰ।
ਚੱਲ ਵਧੀਆ, ਕੱਲ ਕੁੱਲ ਛੁੱਟੀ ਮਿਲ ਜੂਗੀ।
ਕੱਲ ਨੂੰ।
ਹੂੰ।
ਕੱਲ ਨੂੰ ਫਿਰ ਆਪਾਂ ਚੱਲਣ ਨੂੰ ਚੱਲਾਂਗੇ ਘਰੇ।
ਅੱਜ ਉੱਪਰ ਸ਼ਿਫਟ ਕਰਨਾ।
ਹਾਂ ਆ ਮੈਂ ਦੇਖਦੀ ਹਾਂ, ਕਹੂੰਗੀ ਉਹਨਾਂ ਨੂੰ ਵੀ ਪਲੀਜ਼ ਸਾਨੂੰ ਨੀਚੇ ਹੀ ਰਹਿਣ ਦਿਓ, ਵੀ ਕੋਈ ਨਾ, ਔਖਾ ਲੱਗਦਾ ਉੱਪਰ।
ਹਾਂ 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 ਹਾਂ, ਰਹਿ ਨਾ ਥੱਲੇ ਤੇ ਨਿੱਘਾ।
ਆਏ ਨੇ ਉਹਨਾਂ ਨੇ ਦੇਖਣਾ ਹੋਰ।
ਨਹੀਂ, ਨਿੱਘ ਨਹੀਂ ਹੈਗਾ, ਜਿਹੜਾ ਥੱਲੇ ਵਾਲਾ ਹੀਟਰ ਤਾਂ ਖਰਾਬ ਹੋ ਗਿਆ, ਉੱਪਰ ਜ਼ਿਆਦਾ ਨਿੱਘ।
ਹਾਂ, ਨਹੀਂ ਉਹ ਤਾਂ ਚੱਲ ਕੋਈ ਨਾ, ਜੇ ਰੱਖਦੀ ਤਾਂ ਵੀ ਕੋਈ ਦਿੱਕਤ ਨਹੀਂ। ਜੇ ਕੋਈ ਮ- ਤੈਨੂੰ ਪਤਾ ਉੱਥੇ ਮੇਰੇ ਸੀਰੀਅਸ ਜਾਂ ਜੋ ਜ਼ਿਆਦਾ ਬੰਦੇ ਆਉਂਦੇ, ਉਹਨਾਂ ਨੂੰ ਵੀ ਜ਼ਰੂਰਤ ਆ।
ਉਹ ਜਿਹੜੇ ਐਮਰਜੈਂਸੀ 'ਚ ਵੀ ਆਉਂਦੇ, ਉਹਨਾਂ ਨੂੰ ਰੱਖਦੇ ਆ ਜ਼ਿਆਦਾਤਰ।
ਹਾਂ, ਉਹ ਮੈਂ ਕਹਿੰਦੀ ਉਹਨਾਂ ਨੂੰ ਵੀ ਜ਼ਰੂਰਤ ਆ।
ਹਾਂ,
ਪਰ ਰਾਤ ਉੱਧਰਲੇ ਬੈੱਡ ਸਾਰੇ ਖਾਲੀ ਪਏ ਤੇ ਦੂਸਰੇ ਪਾਸੇ।
ਉੱਧਰ ਨਹੀਂ ਜਾਣ ਦਿੰਦੇ ਹੁਣ।
ਅੱਛਾ, ਠੀਕ ਹੈ, ਚਲ।
ਹਾਂ, ਇੱਧਰ ਹੀ ਰੱਖਦੇ ਆ ਜ਼ਿਆਦਾਤਰ ਐਮਰਜੈਂਸੀ 'ਚ ਉੱਧਰ।
ਹੂੰ।
ਚਲੋ ਠੀਕ ਆ ਜੀ, ਹੁਣ ਤੁਸੀਂ ਇਹ ਤੋਂ ਬਾਅਦ ਕਰਿਓ ਜੀ ਜਿਹੜੀ ਗੁੜਸੁੱਤੀ ਦਿੱਤੀ ਆ ਜੀ,
ਇਹ ਕੰਗਾ
ਆਈ।
ਉਹ ਵੀਡੀਓ ਨੂੰ ਦੇਖਿਓ ਫਿਰ ਵੀ ਕਿਹਦਾ ਰੌਲਾ ਪਿਆ, ਕਿਆ ਫੈਸਲਾ ਹੋਇਆ, ਕਿਹਨੇ ਗੁੜਸੁੱਤੀ ਦਿੱਤੀ ਆ ਉੱਥੇ। ਹੈਂ ਵੀ ਛੋਟੇ ਜਿਹੇ ਸਾਡੇ ਸਿੰਘ ਸਾਹਿਬ ਕਿਵੇਂ ਅੱਜ ਉੱਠ ਖੜੀ, ਕਹਿੰਦਾ ਚੁੱਪ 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 ਚੁੱਪ, ਜੇ ਰੌਲਾ ਨਾ ਪਾ, ਰੌਲਾ ਨਾ ਪਾ, ਜੇ ਉੱਠ ਖੜੀ ਨਾ ਉਹਦੇ ਨਾਲੇ ਤਿਆਰ ਹੋ ਜਾਣਾ ਹਸਪੀਟਲ ਨੂੰ ਜਾਣ ਨੂੰ।
ਅਸ਼ੂ ਗੀਰੀ।
ਉੱਥੇ ਨਾ ਟਿਕ ਗਈ ਉਹ, ਨਾ ਤੈਂ ਟਿਕਣਾ, ਦੋਵੇਂ ਤੁਸੀਂ ਇੱਕ ਖਰੂਦੀ ਆ। ਤੀਆ ਸਾਡਾ ਜੇ ਸੁੱਤਾ ਪਿਆ ਖਰੂਦੀ।
ਤੁਹਾਨੂੰ ਤਾਂ ਸਾਰੇ ਨਰਸਾਂ ਨੇ ਸਾਰਿਆਂ ਨੂੰ ਬਾਹਰੇ ਕੱਢ ਦੇਣਾ ਵੀ ਉਰੇ ਤੇ ਚਲੇ ਹੀ ਜਾਓ।
ਨਰਸ ਤਾਂ ਰਾਤ ਮੇਰੇ ਮੂਹਰੇ ਹੱਥ ਬੰਨੇ, ਕਹਿੰਦੀ ਕਹਿੰਦੀ ਜੀ ਇਹਨੂੰ ਕ- ਕਹਿੰਦੀ ਕਿ ਇਹਨਾਂ ਨੂੰ ਜਵਾਕਾਂ ਨੂੰ ਨੀ ਤੁਸੀਂ ਕਾਬੂ ਕਰ ਸਕਦੇ। ਮੈਂ ਇਹ ਜਵਾਕ ਕਾਬੂ ਹੋਣ ਵਾਲੇ ਹੈ ਨਹੀਂ ਜੀ। ਕਰਨ ਇਹ ਵਿੱਚ ਰੀਤ ਇਹ ਨੱਠ ਜੇ ਕਰੇ, ਰੀਤ ਮਗਰ ਤੇ ਹਾਕਾ ਮਾਰੇ ਕਰੇ, ਉਹ ਕਰਨ ਉਹ ਕਾਕੇ ਉਹ ਨਿੰਦੂ ਉਹ ਭਲਾ।
ਨਾਲੇ ਕੁਛ ਖੌਰੂ ਵੱਢਿਆ ਆ ਜਾ ਕਰਨ, ਸੈਨੀਟਾਈਜ਼ਰ ਲਾਇਆ ਕਰਨ।
ਇਹਨਾਂ ਨੇ ਪੂਰਾ।
ਆ ਕਾਕਾ ਫਾ ਦੇ, ਆ ਕਾਕਾ ਫਾ ਦੇ। ਰਾਤ ਦੂਈ ਕਹਿੰਦੀ ਮੇਰੇ ਸੈਨੀਟਾਈਜ਼ਰ ਲਾਏ, ਕਹਿੰਦੀ ਆਹ ਛੱਲ ਕਿੰਨੀ ਸੋਹਣੀ ਛੱਲ ਆ। ਉਹ ਪੈਂਦੀ ਨੀ।
ਚਲੋ ਜੀ, ਹੁਣ ਵੀਡੀਓ ਕਰਿਓ ਇੰਜੋਏ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ ਜੀ, ਹਾਂ ਚੜ੍ਹਦੀ ਕਲਾ 'ਚ ਰੱਖੇ ਬੱਚੇ ਨੂੰ। ਤੇ ਆ ਜਿਹੜਾ ਸ਼ਾਇਦ ਕਹਿੰਦੇ ਜੀ ਇਹ ਇੱਕ ਦਿਲ ਕਰਦਾ ਵੀ ਮੈਂ ਦੇ ਦੇਵਾਂ ਇਹਨੂੰ ਗੁੜਸੱਤੀ।
ਮੈਂ ਦਊਂਗੀ,
ਹੈਂ, ਉੱਧਰ ਇਹ ਕਹੀ ਜਾਂਦੀ ਮੈਂ ਦਊਂਗੀ, ਉੱਧਰ ਚਰਨਜੀਤ ਕਹੀ ਜਾਂਦੀ ਆ ਸੰਦੀਪ ਦੀ ਗੁੜਸੱਤੀ ਦਵਾਉਣੀ ਹੈ।
ਮੈਂ ਦਊਂਗੀ। ਨਹੀਂ, ਮੈਨੂੰ ਪਤਾ ਕਿੰਨੇ ਜਾਣਿਆਂ ਦੀ ਰਿਪੋਰਟ ਆ। ਪਾ ਦੋ ਹੁਣੀ ਉੱਥੇ ਪੰਜ
ਹਾਂ ਪਾ ਦਿੰਦੇ ਜੀ, ਪਾ ਦਿੰਦੇ, ਪਾ ਦਿੰਦੇ, ਪਾ ਦਿੰਦੇ ਜੀ।
ਹੈ ਵਿੱਚ ਤਾਂ ਭੋਲੀ ਦੀਦੀ ਕਹਿੰਦੀ ਤੂੰ ਦੇਈਂ, ਬੀਬੀ ਕਹਿੰਦੀ ਤੂੰ ਦੇਈਂ, ਦੀਦੀ ਕਹਿੰਦੇ ਤੂੰ ਦੇਈਂ।
ਤੇ ਹਾਂ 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 ਹਾਂ
ਮੈਨੂੰ ਹੁਣ ਚਾਰ ਪੰਜ ਦੀ ਵੋਟ ਆ, ਤੁਸੀਂ ਇਕੱਲੇ ਇੱਕ ਪਾਸੇ।
ਅਸੀਂ ਕੱਲੇ ਕੱਲੇ ਨਹੀਂ ਕਰਦੇ ਹੈਗੇ, ਮੈਂ ਤਾਂ ਦੋਨੇ ਪਿਆਰੇ।
ਮੈਂ ਉਹ ਤੇਰੇ ਨਾਲ ਤੇ ਰੋਣ ਲੱਗ ਗਈ।
ਉਹ ਕਹਿੰਦਾ ਨਾ ਰੋਂਦਾ ਨਹੀਂ, ਰੋਂਦੀ ਨਹੀਂ,
ਰੋਂਦਾ ਰੋਂਦਾ ਲਾ ਲਾ ਜੋ ਮਰਜੀ।
ਜੋ ਮਰਜੀ ਆ। ਆ ਦੇ ਦੋ ਫਿਰ, ਉਹ ਮੇਰਾ ਬੱਚਾ
ਹਾਂ ਕਿਹਦੇ ਦੱਸ ਵੀ ਚਰਨਜੀਤ, ਤੂੰ ਦੱਸ।
ਦੋ ਦੇ ਦੋ।
ਨਾ ਬਾਈ
ਇਹਦਾ ਵਿਚਾਰੀ ਇਹ ਵਿਚਾਲੇ ਫਸ ਗਈ, ਜੇ ਉੱਧਰ ਦੀ ਕਹੂਗੀ ਤਾਂ ਵੀਰ ਦਾ ਦਿਲ ਟੁੱਟ ਜਾਣਾ।
ਦੇਖ ਲਾ।
ਮੈਂ ਤੈਨੂੰ ਗੱਲ ਕਹਾਂ, ਮੈਂ ਦੋਨਾਂ ਦਾ ਨਹੀਂ ਦੇਣ ਦੇ ਸਕਦੀ ਹੈਗੀ।
ਹਾਂ ਹਾਂ
ਆ ਤੇ ਡਰਦਾ ਤੇਰਾ ਤੂੰ ਕੀ ਹੋਇਆ?
ਨਾ ਕੋਈ ਨਹੀਂ, ਜੇ ਜੇ ਮੇਰਾ ਭਾਈ ਤੈਨੂੰ ਟਾਈਮ ਨਾਲ ਲੈ ਕੇ ਤਾਂ ਨਹੀਂ ਆਉਂਦੀ ਤੀ ਯਾਰ।
ਹਾਂ ਤਿਆਰ ਹੋ ਕੇ ਮੈਂ ਬੈਠਾ ਤਾਂ ਨਾ ਉਰੀ ਦਿਨ ਰਾਤ।
ਭਾਈ ਕੱਲ ਕੋਈ ਨਾ, ਪਹਿਲਾਂ ਮੈਂ ਦੇਣੀ, ਪਹਿਲਾਂ ਮੈਂ ਦੇਣੀ ਆ।
ਧੰਨਵਾਦ ਤੇਰਾ ਵੀ ਬਹੁਤ।
ਨਹੀਂ ਤੂੰ ਵੀ ਖੜਾ ਲੈ ਲਵਾਂ।
ਚੱਲ
ਨਹੀਂ ਦੂਰ ਨਿਆਣੇ ਨੂੰ ਅਜੇ ਪਤਾ ਨਹੀਂ ਕਾਹਦੇ ਪਿੱਛੇ ਲੜਦੇ।
ਚੱਲ ਦੇ ਵਾਹਿਗੁਰੂ ਸੱਚਾ ਪਾਤਸ਼ਾਹ। ਤਾਂ ਹੱਥ ਦਾ ਸੈਨੀਟਾਈਜ਼ ਕਰੇ ਪਿਆ ਤੂੰ ਆਪਣਾ ਜੂਠਾ ਕਾਹਨੂੰ ਐ ਕਰ ਦਿੰਦੇ।
ਆਹੀ ਤਾਂ ਗੁੜਸੁੱਤੀ ਹੁੰਦੀ ਆ।
ਲੈ
ਤਾਂ ਹੀ ਨਹੀਂ ਗਰਮੀ ਫੁੱਲਾ ਨਹੀਂ।
ਪੂਰੇ ਮਜ਼ੇ ਨਾਲ ਲੰਦਾ ਉਹ ਵੀ।
ਅੱਕਣੀ ਹੈ ਮਿੱਠਾ ਆ- ਆਹੀ ਤਾਂ ਸਵਾਦ, ਇਹੀ ਤਾਂ ਸਵਾਦ ਹੈ ਇਹਨਾਂ ਦੇ ਜਵਾਕਾਂ ਦੇ।
ਚੱਲ ਬਾਈ,
ਹਾਂ,
ਲੈ ਲਿਆ ਫਿਰ।
ਉੱਤੇ ਨਾ ਬਾਈਕ ਦਾ ਪੈਕਟ ਪਿਆ, ਮਾੜਾ ਜਿਹਾ ਇਹਦਾ ਮੂੰਹ ਸਾਫ਼ ਕਰਨਾ ਪੈਣਾ।
ਇੱਕ ਮਿੰਟ,
ਇੱਧਰ ਪਿਆ ਖਾਨਾ ਖੋਲ, ਉਹਦੇ ਵਿੱਚ ਲਫਾਫਾ ਦੇ ਪਿਆ ਚਿੱਟਾ ਜਿਹਾ। ਹਾਂ, ਅੱਧਾ ਕੁ ਪਾੜ ਕੇ ਦੇ ਦਿਓ।
ਇਹਦੇ ਚ ਵੈਸ ਹੈਗੇ ਪਏ ਹੈਗੇ।
ਹੈਗੇ ਆ, ਥੋੜਾ ਜਿਹਾ ਪਾੜ ਕੇ ਦੇ ਦਿਓ ਟੁਕੜਾ ਜਿਹਾ। ਇਹਦਾ ਨਾ ਮਾੜਾ ਜਿਹਾ ਮਿੱਠਾ ਜ਼ਿਆਦਾ ਲੱਗਾ, ਚਿਪ ਚਿਪ ਜਿਹਾ ਨਾ ਕਰੇ। ਉੱਥੇ ਬਹਿ ਜਾ।
ਪਾੜਨੇ ਪੂੜਨ ਵਾਲਾ ਕੰਮ ਨਹੀਂ ਵੀ, ਬਸ ਜਿਹੜਾ ਕਰਨ ਵਾਲਾ ਕਰ ਲਾ।
ਇੱਕ ਗੱਲ ਹੋਰ ਜੀ, ਮੈਂ ਨਾ ਇਹਨੂੰ ਪਾਉਣੀ ਆ ਨਾਲ ਤੇ ਵੀਰੇ ਨੂੰ ਬਿਠਾਉਣੀ ਇੱਥੇ।
ਹਾਂਜੀ। ਹਾਂ। ਹੂੰ।
ਆਪਾਂ ਨਾ ਇਹਨੂੰ ਥੋੜੇ ਜਿਹੇ ਕੱਪੜੇ ਲੈ ਕੇ ਆਉਣੇ ਆ, ਦਸਤਾਨੇ ਵਗੈਰਾ ਵੀ ਨਹੀਂ ਹੈਗੇ ਇਹਦੇ ਕੋਲ। ਠੰਡ ਨਾਲ ਲੱਗਦੀ ਹੋਵੇ ਇਹਦੇ ਹੱਥਾਂ ਨੂੰ।
ਉਹਦੇ ਤਾਂ ਨਿੱਘ ਅੰਦਰ ਬਚਾ ਕੇ ਰੱਖੋ।
ਨਹੀਂ ਫੇਰ ਵੀ
ਨਹੀਂ, ਅੰਦਰ ਤਾਂ ਆਰਾਮ ਨਾਲ ਸੀ।
ਹਾਂ
ਵੀਰੇ ਇਹਨੇ ਨਾ ਹਾਂ ਅੰਦਰ ਬਾਥਰੂਮ ਕਰਤਾ, ਇਨਰ ਉਹ ਚ ਇਨਰ ਵੀ ਨਹੀਂ ਹੈਗੇ ਨੀਚੇ ਨੂੰ ਪਾਉਣੇ।
ਹੂੰ। ਚੱਲ ਲਿਆਵਾਂ ਕੱਪੜੇ, ਲਿਆਵਾਂ ਕੱਪੜੇ ਲਿਆਵਾਂਗੇ। ਉਹਦਾ ਪੁੱਤ ਉਹ ਵੀ ਗਿੱਲੀ ਆ, ਤਾਂ ਹੀ ਤਾਂ ਉੱਥੇ ਸੁੱਕਣੀ ਪਾਈ ਪਈ ਆ ਤੂੰ।
ਅੱਛਾ
ਉਹ ਕਾਹਤੇ ਉੱਥੇ ਰੱਖੀ ਵੀ ਆ, ਕਿਸੇ ਵਜ੍ਹਾ ਤੇ ਰੱਖੀ ਵੀ ਆ? ਹਾਂ,
ਬਾਈ, ਸੌਂ ਗਿਆ ਜਵਾਨ, ਉਹ ਜਵਾਨ
ਉਹ ਤਾਂ ਮੈਂ ਹੁਣ ਲਿਆਤਾ ਜੀ।
ਜਵਾਨ ਸੌਂ ਗਿਆ, ਸੌ ਸੌਣਾ ਹੀ ਆ ਨਾ।
ਜਵਾਨੀ।
ਇਹਨੇ ਦੇਖਿਆ ਹੁਣ ਜਿਹੜਾ ਜਵਾਕਾਂ ਦੀ ਨੀਂਦ, ਵੀਹ ਘੰਟੇ ਸੌਣਾ, ਚਾਰ ਘੰਟੇ ਜਾਗਣਾ ਇਹਨਾਂ ਨੇ ਸਿਰਫ, ਹੌਲੀ ਹੌਲੀ। ਇੱਕ ਸਾਲ ਤਾਂ ਸਮਝ ਲਾ ਇੱਕ ਚੱਲਣਾ, ਅਠਾਰਾਂ ਘੰਟੇ, ਫਿਰ ਹੌਲੀ ਹੌਲੀ ਛੇ ਘੰਟੇ ਜਾਗਣਾ, ਫਿਰ ਚੌਦਾਂ ਘੰਟੇ, ਫਿਰ ਅੱਠ ਘੰਟੇ। ਇਹ ਮਤਲਬ ਇੱਕ ਨਾ ਤਸੀਰ ਹੌਲੀ ਹੌਲੀ ਚੇਂਜ ਹੁੰਦੀ ਜਾਂਦੀ।
ਭਾਈ ਜਿਹੜੀ ਆਹ ਡਾਕਟਰ ਦੀ ਡਿਊਟੀ ਹੈ ਨਾ, ਇਹਦਾ ਬਹੁਤ ਬਹੁਤ ਧੰਨਵਾਦ ਆ ਧੀ ਧੀ।
ਹਾਂ, ਇਹਦਾ ਗੁਰਸਿੱਖ ਮੈਡਮ ਹੈ ਤੇ ਹਾਂ, ਉਹਨੇ ਸਾਡੀ ਨਾਰਮਲ ਡਿਲੀਵਰੀ ਕਰਾਤੀ, ਨਹੀਂ ਤਾਂ ਇੱਥੇ ਤਾਂ ਸਜੇਰੀਅਨ ਦਾ ਚੱਕਰ ਪਿਆ ਵਾ ਤਾਂ।
ਕੱਲ ਦਾ ਸਵੇਰ ਦਾ ਹੋ ਗਿਆ ਤਾਂ ਪਹਿਲਾਂ ਸਾਡਾ ਵੀ ਮਨ ਜਿਹਾ ਦੁਖੀ ਹੋ ਗਿਆ ਦੇਖੋ, ਪਰ ਚਲੋ ਪਰਮਾਤਮਾ ਦੇ।
ਹਾਂ, ਵੀ ਸਜੇਰੀਅਨ ਕਰਨਾ। ਹਾਂ, ਉਹ ਉਹ ਟੈਨਸ਼ਨ। ਉਹ ਮੈਂ ਤਾਂ ਵੀਡੀਓ ਤੇ ਕਿਹਾ ਮੈਂ ਵੀ ਜੇ ਸਜੇਰੀਅਨ ਹੋ ਗਿਆ, ਰੱਬ ਨਾ ਕਰੇ, ਤਾਂ ਤਰਨੀ ਤਾਂ ਸਾਡੇ ਕੋਲੇ ਰਹੂਗੀ, ਇਹਨੂੰ ਭੇਜਣਾ ਹੀ ਨਹੀਂ ਮਾਣੇ ਮਾਜਰੇ।
ਹੋਰ ਸਹੀ ਗੱਲ ਹੈ, ਸਾਂਭ ਨਹੀਂ
ਵੀ ਉਹ ਦੋ ਦੋ ਬੁੜੀਆਂ ਉੱਥੇ ਉਧਰ, ਭਾਬੀ ਜੀ ਦੀ ਮੰਮੀ ਵੀ, ਇਹਨਾਂ ਦੀ ਮਾਤਾ ਵੀ, ਕਿੱਥੇ ਚੱਕ ਥੱਲ ਕਰੂੰਗੇ ਇਹਦੀ ਵਿਚਾਰੀ ਦੀ।
ਜਦ ਤਾਂ ਮੈਂ ਆਪਣੇ ਕੋਲੇ ਰੱਖ ਲੈਣੀ ਕਿੰਨੀ ਕੁ, ਹੁਣ ਵੀ ਰੱਖ ਸਕਦੀ ਆ, ਹੁਣ ਕਿਹੜਾ ਭਜਾਉਣੀ ਆ ਤੇਰੀ।
ਵੀ ਹਾਂ, ਨਾ ਨਾ, ਹੁਣ ਵੀ ਹੁਣ ਵੀ ਰਹਿ ਰਹਿ। ਹਾਂ,
ਫਿਰ ਮੈਂ ਵੀ ਰਾਣੀ ਲਾ ਦੇ।
ਤੂੰ ਤਾਂ ਪਹਿਲਾਂ ਰਹਿਣ ਨੂੰ ਤਿਆਰ ਹੈ, ਇਹ ਤਾਂ ਹੱਡੀ ਕੋ ਰੱਬ ਨੇ ਫਾਲਤੂ ਪਾ ਕੇ ਭੇਜੀ ਵੀ ਨਾ ਇੱਥੇ ਟਿਕਿਆ ਹੈ।
ਇਹ ਪਤਾ ਹੀ ਮੈਂ ਇਹਨੂੰ ਕਾਤੇ ਨਹੀਂ ਫੜਾਉਂਦੀ, ਇਹ ਨਾ ਕੱਲ ਦਾ ਆਇਆ, ਕਦੇ ਕਿਤੇ ਲਿਟਦਾ ਕਦੇ ਕਿਤੇ ਲਿਟਦਾ। ਮੈਨੂੰ ਆਇਆ ਵੀ ਇਹ ਨਹਾ ਲਵੇ ਫੇਰ ਇਹਨੂੰ ਫੜਾ।
ਕੱਪੜੇ ਇਹਦੇ ਤੇ ਨਹੀਂ ਫੜ ਕਿਸੇ ਨੂੰ ਨਹੀਂ ਪੈ ਪੈਣ ਲਿਆ ਦਾ ਅਰਥ ਕਿਸੇ ਨੂੰ ਹੱਥ ਨਹੀਂ ਲਾਉਣ ਦੇਣਾ, ਚਾਹੇ ਇਹਦੀ ਸਕੀ ਭੂਆ ਵੀ ਆ ਜਾਵੇ।
ਮੈਂ ਸੈਨੀਟਾਈਜ਼ਰ ਰੱਖਿਆ ਹੋਇਆ, ਉਹ ਤੇ ਸੈਨੀਟਾਈਜ਼ਰ।
ਹਾਂ, ਹੱਥ ਐਨ ਚੰਗੀ ਤਰ੍ਹਾਂ ਸਾਫ਼ ਕਰਾ ਕੇ ਉਹ ਤੋਂ ਬਾਅਦ ਹੀ ਸਾਰਿਆਂ ਨੂੰ ਹੱਥ ਲਾਉਣ ਦਾ, ਸਾਰਿਆਂ ਨੂੰ ਤਾਂ ਮਤਲਬ ਹੀ ਨਹੀਂ।
ਹੂੰ
ਖਾਸ ਖਾਸ ਜਿਹੜੇ ਆਪਣੇ ਜ਼ਿਆਦਾ ਖਾਸ, ਜਿਵੇਂ ਇਹਦੀ ਭੂਆ ਹੋ ਗਈ, ਇਹਦੀ ਦਾਦੀ ਮਾਂ ਹੋ ਗਈ, ਹੈਂ, ਪੂਰੇ ਹੱਥ ਸੈਨੀਟਾਈਜ਼ ਕਰਾ ਕੇ ਤਾਂ ਉਹਨਾਂ ਦੀ ਗੋਦੀ 'ਚ ਪਾਉਣਾ।
ਹੂੰ
ਚਾਹੇ ਆਪਣਾ ਸ਼ਗਨ ਵੀ ਲੈਣਾ ਤਾਂ।
ਜ਼ਰੂਰ ਜੀ ਜ਼ਰੂਰ। ਸ਼ਗਨ ਚੱਲ ਕੋਈ ਨਾ ਲੈ ਲਈ।
ਹਾਂ ਹਾਂ, ਤਾਂ ਗੋਦੀ 'ਚ ਫੜਾਉਣ ਤੋਂ ਪਹਿਲਾਂ ਵੀ ਆਈਆਂ ਤਾਂ ਥੋੜ੍ਹੀ ਜਿਹੀ ਜੇਬ ਢਿੱਲੀ ਕਰ ਲਓ ਜੀ।
ਹੂੰ।
ਇਹ ਵੀ ਜ਼ਰੂਰੀ ਹੈ ਭਾਈ।
ਕੋਈ ਨਾ ਵੀ ਕੋਈ ਨਾ,
ਤਿੰਨ ਰਾਤਾਂ ਕਹਿਣਾ ਸੌਖਾ, ਜਾਗਣਾ ਬਹੁਤ ਔਖਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੱਬ ਨੇ ਜਿਹੜਾ ਜੇ ਹਿੰਮਤ ਬਖਸ਼ੀ ਆ ਤਾਂ ਜਾਗ ਹੁੰਦਾ।
ਹਾਂ ਹੂੰ ਹੂੰ ਨਹੀਂ ਔਖਾ ਬਹੁਤ।
ਆਉਂਦਾ ਖੜਦਮੂ ਵੀ ਆਉਣੇ ਵਾਲਾ, ਖੜਦਮੂ ਨੂੰ ਘਰੋਂ ਲੈ ਕੇ ਆਉਣਾ ਪੈਣਾ ਤੁਹਾਨੂੰ।
ਆ
ਰੋ ਰਹੀ ਹੈ ਕੋਣ ਮਾਰੇ ਉਹ ਕੱਟ ਦਿਓ।
ਲੈ,
ਨਹੀਂ, ਇਹ ਨਹੀਂ ਕੱਢਣੀ, ਇਹ ਇਹ ਤਾਂ ਇਹ ਹੈ।
ਇਹ ਨੀ ਕੱਟਣਾ, ਇਹ ਤਾਂ ਰੱਖਣੀ ਪਊ।
ਮੈਂ ਕਹਿਣ ਲੱਗੀ ਤੀ ਵੀ ਮੇਰੀ ਕੁੜੀ ਮੇਰਾ ਮੂੰਹ ਤਸਖਣ ਨੂੰ ਤਰਸੀ ਪਈ ਆ, ਔਰ ਮੇਰੀ ਜਠਾਣੀ।
ਹਾਂ ਵੇ ਨਾ ਗੱਲ ਸਹੀ, ਨਾ ਗੱਲ ਸਹੀ ਹੈ।
ਤੁਸੀਂ ਗੱਲ ਹੋਰ ਪਾਸੇ ਨੂੰ ਲੈ ਜਾਂਦੇ ਮੇਰੇ ਤੋਂ ਨਾ।
ਘਰ ਦੀ ਰੌਣਕ ਮਹਾ ਨਿਕਲ ਗਈ, ਪਰ ਉਹਦੇ ਰੌਣਕਾਂ ਲੱਗੀਆਂ ਪਈਆਂ ਨੇ।
ਹਾਂ ਉਹਦੇ ਰੌਣਕਾਂ ਲੱਗੇ।
ਕਰਨਵੀਰ ਦੇ ਵੀ ਕੰਨ ਤਰਸੇ ਪਏ ਮੇਰੇ ਤੇ ਗਾਲਾਂ ਸੁਣਨੀਆਂ ਤੇ ਜਿਹੜੀਆਂ ਪੜ੍ਹਾਈ ਪਿੱਛੇ
ਚੱਲ ਕੋਈ ਨੀ, ਕੋਈ ਨੀ।
ਹਾਂ, ਉਹ ਪੂਰਾ ਗੇਮ ਖੇਲਣ 'ਚ ਮਸਤ ਆ ਹੁਣ ਪੂਰਾ ਐਨ।
ਅੱਜ ਥੋੜੀ।
ਹਾਂ
ਸਹੀ ਗੱਲ ਹੈ।
ਚੱਲ ਕੋਈ ਨਾ, ਚਾਰ ਦਿਨ ਕੀ ਜ਼ਿੰਦਗੀ ਐਸ਼ ਕਰਨੇ ਦੋ, ਬਾਅਦ ਮੈਂ ਮੈਂ ਜਿੰਮ ਮੈਂ ਪਾ ਦੇਣਾ ਟਿਊਸ਼ਨ, ਚੱਲ ਟਿਊਸ਼ਨ
ਹੁਣ ਜਾ, ਚੱਲ ਕੋਈ ਨਹੀਂ, ਐਸ਼ ਕਰ। ਟਿਊਸ਼ਨ ਤਾਂ ਹੁਣ ਵੀ ਜਾਂਦਾ, ਹੁਣ ਕਿਹੜੇ ਨਹੀਂ ਜਾਂਦਾ। ਹੁਣ ਆਇਆ ਵੀ ਤੂੰ ਜਿਹੜਾ ਟਿਊਸ਼ਨ ਤੋਂ ਬਜਾਏ ਬਗ- ਬਗੈਰ ਕੰਮ ਆ ਥੋੜਾ ਜਿਹਾ, ਉਹ ਕੈਡੀ ਹੋ ਕੇ ਕਰਵਾ ਲੈਂਦੀ ਹੈ। ਹਾਂ ਹਾਂ ਹੂੰ
ਕਰਾਉਣਾ ਜ਼ਰੂਰੀ ਹੈ। ਹੁਣੇ ਉਮਰ ਉਹਦੀ ਪੜਨ ਦੀ, ਜੇ ਹੁਣੇ ਵਧੀਆ ਚੱਲ ਪਿਆ ਤਾਂ ਗਾਹਾਂ ਚੱਲੂਗਾ।
ਹੂੰ
ਇਹ ਆ।
ਚੱਲ ਕੋਈ ਨਹੀਂ।
ਦੀਦੀ ਦਾ ਕਹਿੰਦੀ ਮੈਨੂੰ ਫੋਨ ਆਇਆ ਤਾ ਦੀਦੀ ਦਾ, ਦੀਦੀ ਕਹਿੰਦੀ ਹੁਣ ਜਿਵੇਂ ਨਾ ਤੁਸੀਂ ਸਾਰਿਆਂ ਦੇ ਆਲੇ ਦਾਲੇ ਹੈਲਪ ਕਰ ਦਿੰਦੇ ਆ, ਕਹਿੰਦੀ ਮੈਂ ਤੋਂ ਉਹ ਨਹੀਂ ਤੋਣੀ, ਮੈਂ ਤੇ ਕਿੱਥੋਂ ਬਹਿਣਾ ਤਾਂ ਚਰਨਜੀਤ ਨੂੰ ਮੈਂ ਦੇਖੀ ਜਾਣਾ ਤਾਂ।
ਹਾਂ
ਹੂੰ, ਇਹ ਤਾਂ ਗੱਲ ਹੈ।
ਹਾਂ
ਦੀਦੀ ਦਾ ਨਾ ਪਤਾ ਨਹੀਂ ਫੇਰ ਦਿਲ ਦੀ ਧੜਕਣ ਵਧਣ ਲੱਗ ਗਈ।
ਹਾਂ
ਹੁਣ ਤਾਂ ਖੁਸ਼ੀ ਦੀ ਮਾਰ ਵੱਧ ਰਹੀ ਹੈ।
ਹੁਣ ਕੁਛ ਇਹ ਨਾ ਪਤਾ
ਹੁਣ ਤਾਂ ਖੁਸ਼ੀ ਦੀ ਮਰ ਲੈ। ਉਹ ਕਾ ਨੂੰ ਮੈਨੂੰ ਫੋਨ ਕਰਿਆ, ਸੰਦੀਪ ਜੀ ਮੈਂ ਗਰਦਨ ਵੱਢਣੀ ਆ, ਫਲਾਣਾ ਕਰਨਾ, ਮੇਰੀ ਗੱਲ ਨਹੀਂ ਸੁਣਦੀ, ਉਹ ਗੱਲ ਨਹੀਂ ਕਰਾਉਂਦੇ ਮੇਰੇ। ਮਾਂ ਮੈਂ ਤਾਂ ਮਠਾਈ ਦੇ ਡੱਬੇ ਲੈਣ ਆਇਆ ਬਾਹਰ, ਮੈਂ ਮੈਨੂੰ ਨਹੀਂ ਪਤਾ ਉੱਧਰ ਕਿਆ ਕਰਦੀ ਹੋਣੀ ਕਿਆ ਨਹੀਂ। ਕਹਿੰਦੀ ਮੈਂ ਫੋਨ ਕਰੀ ਜਾਂਦੀ, ਕਹਿੰਦੀ ਫੋਨ ਨਹੀਂ ਚੱਕਦਾ ਕੋਈ ਵੀ, ਕਿੱਥੇ ਹੈ।
ਆ ਲੈ ਕੇ ਆਇਆ ਫੋਨ, ਕਹਿੰਦਾ ਭੂਆ ਗਾਲਾਂ ਕੱਢਦੀ ਆ ਤੈਨੂੰ।
ਹਾਂ ਹਾਂ
ਮੈਂ ਕਿਆ ਹੋ ਗਿਆ ਤੇਰਾ ਫੋਨ ਤੇ ਉਹ ਫੋਨ ਨਹੀਂ ਚੱਕਦੀ। ਮੈਂ ਕਿਹਾ ਮੇਰੇ ਕੋਲ ਫੋਨ ਆ ਵੇ, ਫੋਨ ਤਾਂ ਮੈਂ ਆਪਣਾ ਘਰ ਛੱਡੀ ਉਹਦੇ ਕੋਲ।
ਹਾਂ। ਉਹ ਲੈ ਆ- ਉਹਦੇ ਫੋਨ ਪਰ ਫੋਨ ਕਰਦੀ ਹੋਣੀ, ਉਹਦੀ ਨਾਨੀ ਵਾਲੇ ਫੋਨ ਪਰ। ਇਹ
ਹਾਂ, ਉਹਨਾਂ ਨੇ ਵੀ ਫੋਨ ਆਉਂਦੇ ਆ,
ਨਾਨੀ ਵਾਲਾ ਫੋਨ ਮੇਰਾ ਮੰਮੀ ਦਾ ਹੈ।
ਮੰਮੀ ਦਾ।
ਮੰਮੀ ਆ, ਉਹਨਾਂ ਨੂੰ ਵੀ ਵਧਾਈਆਂ ਆਉਂਦੀਆਂ ਸਾਰਿਆਂ ਦੀਆਂ, ਜਿਹਨੇ ਜਿਹਨੇ ਭੈਣਾਂ ਨੇ ਇਹਦੀਆਂ ਨੇ, ਫਿਰ ਭਾਬੀ ਨੇ ਇਹਦੀ ਨੇ, ਭਾਈ ਨੇ, ਸਭ ਨੇ ਤਾਂ ਪੁੱਛਣਾ ਤੇ ਸਭ ਦੀ ਜਾਨ ਇੱਕ ਲੇਖੇ ਦੀ ਨਾ ਹੋਈ ਪਈ ਤੀ।
ਹਾਂ ਹਾਂ ਤਿੰਨ ਦਿਨ ਹੋ ਗਏ, ਚਾਰ ਦਿਨ ਸਾਹ ਸੁੱਕੇ ਪਏ ਤੇ ਸਾਲੇ।
ਦੀਦੀ ਤਾਂ ਕਹਿੰਦੀ ਜਦ ਨਾ ਮੇਰੇ ਕੋਲ ਫੋਨ ਦੀ ਕਿਸੇ ਦੀ ਵੀ ਘੰਟੀ ਵੱਜਣੀ, ਮੇਰੀ ਧੜਕਣ ਹੋਰ ਤੇ ਵੀ ਫੋਨ
ਹਾਂ।
ਹਾਂ
ਕਿਹਦਾ ਹੈ। ਕਹਿੰਦੀ ਫੇਰ ਚੱਲ ਤੂੰ ਤੁਹਾਡਾ ਫੋਨ ਨਾ ਕਰਨਾ, ਫਿਰ ਮੈਂ ਕਿਹਾ ਹਾਏ ਮੈਂ ਕਰ ਲਵਾਂ, ਹਾਏ ਮੈਂ ਕਰ ਲਵਾਂ, ਇਹ ਜਿਵੇਂ ਨਾ ਕਰਾਂ। ਉਹ ਐਂ ਸੋਚ ਸੋਚ ਕੇ ਡਰੀ ਜਾਂਦੀ ਆ।
ਅੱਜ ਕੱਲ ਸਮਾਂ ਮਾੜਾ ਜਿਹਾ ਹੋਇਆ ਵਾ।
ਹਾਂ
ਇਹ ਠੀਕ ਹੋ ਜਾਂਦੇ ਆ, ਉਹ ਉਹ ਬਿਮਾਰ ਹੋ ਜਾਂਦੇ ਆ।
ਕਿਉਂਕਿ ਜਦ ਬੰਦਾ ਇਹੋ ਜਿਹੀ ਕੰਡੀਸ਼ਨ 'ਚ ਹੁੰਦਾ ਨਾ, ਫਿਰ ਬੰਦਾ ਡਰ ਜਾਂਦਾ, ਘਬਰਾਹਟ ਬਹੁਤ।
ਹਾਂ
ਬਾਹਲੇ ਡਰ ਲੱਗ ਗਏ ਹੁਣ ਤਾਂ।
ਹੁਣ ਚਾਰ ਦਿਨ ਹੋ ਗਏ ਆਪਾਂ ਨੂੰ ਬੈਠੇ ਨੂੰ, ਮੈਨੂੰ ਘਬਰਾਹਟ ਹੋ ਰਹੀ।
ਹੂੰ
ਹਾਂ, ਹੁਣ ਤੁਸੀਂ ਉਦੋਂ ਦੇਖਿਆ ਜਿੱਦਣ ਪਹਿਲੇ ਦਿਨ ਆਏ ਤੇ ਦੀਦੀ ਐਮਰਜੈਂਸੀ ਚ ਗਈ ਹੈ ਸਿੱਧੀ, ਉੱਥੇ ਤੇ ਸਿੱਧੀ ਇੱਧਰ ਹੋ ਗਈ, ਡਾਕਟਰ ਕੋਲ ਨਹੀਂ ਗਈ।
ਹੂੰ
ਤੇਰੀ ਟੈਨਸ਼ਨ ਤੀ ਉਹਨੇ ਨਹੀਂ ਜ਼ਿਆਦਾ।
ਹੂੰ ਚੱਲ ਨਿਬੜ ਗਈਆਂ ਟੈਨਸ਼ਨਾਂ,
ਭੈਣ ਭਾਈਆਂ ਦੇ ਪਿਆਰ ਦੀ ਗੱਲ ਹੈ ਭੈਣ।
ਨਿਬੜ ਗਈਆਂ ਟੈਨਸ਼ਨਾਂ, ਹਾਂ, ਨਿਬੜ
ਸਹੀ ਗੱਲ ਹੈ ਵੀਰ ਜੀ, ਸਹੀ।
ਹਾਂ ਬਾਈ,
ਗਈਆਂ ਟੈਨਸ਼ਨਾਂ।
ਆਇਆ ਤਾਂ ਮੈਨੂੰ ਫੋਨ
ਬਾਈ ਲਿਆ ਲਿਆ ਲਿਆ।
ਹਾਂ ਆ ਲਓ ਜੀ, ਤੁ- ਤੁਸੀਂ ਵੀ ਹੁਣ ਮੂੰਹ ਮਿੱਠਾ ਕਰ ਲਓ ਜਿੱਥੇ ਜਿੱਥੇ ਬੈਠੇ ਆ ਤੁਸੀਂ। ਤੂੰ ਵੀ ਕਰ ਲੈ।
ਨਾ ਤੁਸੀਂ ਮੁੰਡੇ ਦੀ ਭੂਆ ਦਾ ਤਾਂ ਮੂੰਹ- ਕੁੜੀ ਦੀ ਭੂਆ ਦਾ ਤਾਂ ਮੂੰਹ ਮਿੱਠਾ ਨਹੀਂ ਕਰਾਇਆ।
ਮੁੰਡੇ ਕੁੜੀ ਦੀ ਭੂਆ ਦਾ ਹੋ ਜੂ।
ਮੈਂ ਜਾਵਾਂ
ਇਹ ਬਰਫੀ ਕੇ ਤਾਜ਼ੀ ਉਹ ਬਣੀ ਹੋਈ ਲਿਆਂਦੀ, ਤਾਜ਼ੀ ਢੋਡਾ
ਢੋਡਾ ਢੋਡਾ ਜਮਾ ਢੋਡਾ।
ਦਿਖਾਏ ਤਾਂ
ਜਮੀ ਨਾ ਫੜ, ਤੂੰ ਵੀ ਕਰ ਲਾ ਮੂੰਹ ਮਿੱਠਾ,
ਹਾਂ, ਤੇ ਜਾ ਹੁਣ ਤੇਜ਼ੀ ਚ ਹੋਣਾ ਕੰਮ।
ਮੈਂ ਵੀ ਕਰੇ ਲਵਾਂ।
ਬਹੁਤ ਟੇਸਟੀ ਆ।
ਮਨਿੰਦਰ, ਤੂੰ ਵੀ ਲੈ
ਮੈਂ ਸੈਨੀਟਾਈਜ਼ਰ ਮਾਰ ਲਾ
ਲਾ ਲੈ।
ਐਵੇਂ ਤਾਂ ਹੁਣ ਸੈਨੀਟਾਈਜ਼ਰ ਦੀ ਚੌੜੜਾ ਵਾ, ਜਦੇ ਕਹਿੰਦਾ ਮੈਂ ਸੈਨੀਟਾਈਜ਼ਰ ਕਰ ਲਵਾਂ।
ਯਾਰ ਤੂੰ ਡਿਊਟੀ ਆਈ ਫੜ ਲਾ ਹੱਥ 'ਚ ਸੈਨੀਟਾਈਜ਼ਰ, ਜਿਹੜਾ ਹੱਥ ਤੇ ਸੈਨੀਟਾਈਜ਼ਰ ਕਰਾਤੇ।
ਜਿਹੜਾ ਕੋਈ ਆਇਆ ਪੁੱਤ, ਤੂੰ ਦੇਣਾ, ਠੀਕ ਹੈ?
ਹੂੰ
ਇਹ ਨਾ ਹੁਣ ਪੂਰੇ ਨਿੱਘ ਚ ਪਿਆ। ਹੁਣ ਇਹਨੂੰ ਮੈਂ ਪਾਉਂਦੀ ਦੀ ਮੰਮੀ ਕੋਲ, ਫੇਰ ਦੇਖਦੀ ਇਹਨੂੰ ਕੱਪੜੇ ਜਿਹੇ ਲਿਆਵਾਂ ਥੋੜੇ ਜਿਹੇ ਦਸਤਾਨੇ ਵਗੈਰਾ ਜਿਹੇ, ਠੰਡ ਜੀ ਲੱਗੂਗੀ ਇਹਦੇ ਹੱਥਾਂ ਨੂੰ।
ਹਾਂ ਹੂੰ
ਉੱਪਰ ਹੁਣ ਮੈਂ ਖਾਣਾ
ਉਹ ਲਾ ਲਾ ਲਾ, ਮੈਂ ਤਾਂ ਡੱਬਾ ਬੰਦ ਕਰਤਾ ਤਾ ਯਾਰ। ਹਲਾ
ਮਨਿੰਦਰ ਵੀ ਰੋਜ਼ ਆ ਕੇ ਕਹਿ ਦਿੰਦਾ ਸੀ, ਮੰਮਾ, ਸਾਰਿਆਂ ਦੇ ਕਾਕੇ ਆ ਗਏ, ਤੁਹਾਡਾ ਕਾਕਾ ਕਦ ਆਉਣਾ? ਕਿਉਂਕਿ ਆਪਾਂ ਕਿਸੇ ਦਾ ਨਿਆਣਾ ਚੱਕਣਾ ਫਿਰ ਵੀ ਚੱਲ
ਪੁੱਤ ਥੋੜਾ ਲੈ ਲੈ ਪਹਿਲਾਂ।
ਬਸ।
ਕੋਈ ਮਨਾ ਨਹੀਂ ਕਰਦਾ, ਡਰ ਲੱਗਦਾ ਪਰ ਕਿਉਂਕਿ ਨਿਆਣਾ ਇਹ ਆ, ਨਿਆਣਾ ਅਗਲੇ ਦਾ ਹਨਾ, ਵੀ ਗੇਰ ਨਾ ਲਵੇ।
ਹਾਂ ਹੂੰ
ਮਨਿੰਦਰ ਹਾਂ
ਚੱਲ ਹੁਣ ਖਲਾਈ ਜਾਈਂ ਕਾਕੇ ਨੂੰ, ਜਿੱਕਣਾ ਮਰਜ਼ੀ ਖਲਾਈ ਜਾਈਂ, ਤਾਂ ਤੰਗ ਹੋ ਜਾਣਾ ਕਾਕੇ ਨੇ, ਤਾਂ ਤੇਰਾ ਸੀਸੀ ਕਰ ਕਰਨਾ ਤਾਂ ਕਹਿਣਾ ਓਹੋ ਮੈਨੂੰ ਤਾਂ ਲਵੇੜਤਾ ਇਹਨੇ।
ਕਦੇ ਪੋਟੀ
ਹਾਂ।
ਹੂੰ ਹੂੰ
ਕਦੇ ਸ਼ੂ।
ਹੁਣ ਤੂੰ ਸ਼ੁੱਭੂ ਨੂੰ ਕਹਿ ਦਿਆ ਕਰ।
ਜਾਣੇ ਪਾਰਟੀ ਕਰੇ ਨੇ ਬੋਲਮ ਦਾ ਚਵੜ ਲੈ ਚਵੜ।
ਆਏ ਓਏ ਕਾਤੇ
ਐਂ ਕਹਤਾ ਚਪੇੜ ਤੇਰੇ ਨਹੀਂ ਮਾਰੇ ਚਪੇੜ, ਤੂੰ ਵੀ ਤਾਂ ਕਰਦਾ ਤਾ।
ਕਹਿੰਦਾ ਤੂੰ ਮੈਨੂੰ ਮੇਰੇ ਕੋਲੇ ਰਹਿ ਜਾਣੀ, ਮੈਨੂੰ ਦੇ ਜੋ ਕਾਕਾ।
ਆਹੋ, ਠੀਕ ਹੈ।
ਹਾਂ
ਇਹ ਆਪਣੇ ਪਾਪਾ ਨਾਲ ਜਾਇਆ ਜਾਊਗਾ ਘਰ
ਸ਼ੁੱਭੂ ਅਸੀਂ ਲੈ ਜੂਗੇ।
ਮੈਂ ਤਾਂ ਤੈਨੂੰ ਤੇਰੇ ਤਾਂ ਚਪੇੜਾ ਮਾਰੀ ਨਹੀਂ ਕਿਸੇ ਨੇ, ਜਦ ਤੈਂ ਕਰਿਆ ਕਿਸੇ ਪਰ ਤਾਂ
ਕਾਤੇ ਬਈ।
ਤੂੰ ਵੀ ਕਰਦਾ ਸੀ।
ਤੂੰ ਵੀ ਕਰਦਾ ਤਾ ਸਾਰਾ ਕੁਛ।
ਸ਼ੁਭੂ ਦਾ ਤਾਂ ਤੂੰ ਇੰਨਾ ਕਰਦਾ, ਉਹਨੂੰ ਤਾਂ ਕਦੇ ਕਹਿੰਦਾ ਨਹੀਂ ਤੇਰੇ ਚਪੇੜਾ ਮਾਰੂ, ਤੂੰ ਬਾਥਰੂਮ ਕਰਦੀ ਪੋਟੀ ਕਰਦੀ।
ਕੱਲ ਕੁੱਟੇ ਆ ਨਾ ਗੱਡੀ ਦਾ, ਲੜੇ ਦੋ ਜਣੇ ਪੂਰਾ ਹੈ ਦੁੱਧ ਗੱਡੀ ਦੇ ਵਿੱਚ ਪਾਤਾ ਖਲਾਰਾ ਇਹਨਾਂ ਨੇ।
ਕਾ ਕੀ ਕਰਿਆ
ਅੱਜ ਇਹਨੇ ਆਉਂਦੇ ਨੇ ਦੱਸਣਾ ਸਾਡੇ ਕਾਕਾ ਆ ਗਿਆ।
ਹਾਂ
ਕਾਤੇ?
ਉਹ ਕਹਿੰਦੀ ਜਿੱਦਾਂ ਮੇਰੇ ਛੋਟੇ ਹੋਏ ਤੋਂ ਉੱਪਰ ਛੋਟ ਪਾਰਟੀ ਕਰੀ ਨੇ। ਮੈਂ ਕਿਹਾ ਤੂੰ ਤਾਂ ਜੰਮੀ ਵੀ ਨਹੀਂ ਦੀ।
ਜਦ ਮੈਂ ਜੰਮ ਗਿਆ ਵਾ।
ਆਏ ਵੇ ਬੜਾ ਭਾਈ ਦਾ ਫਰਜ਼ ਦੇਖ ਲਾ।
ਦੇ
ਫਿਰ ਉਹ ਲੜ ਪਈ ਹੋਣੀ ਚਿੰਗ।
ਹਾਂ,
ਉਹ ਕੱਲ ਲੇਜ਼ ਦੇ ਪੈਕਟਾਂ ਪਿੱਛੇ ਲੜ ਪਏ ਦੋ ਜਣੇ, ਇਹ ਕਹਿੰਦਾ ਗ੍ਰੀਨ ਮੈਂ ਲੈਣਾ, ਉਹ ਕਹੇ ਮੈਂ ਲੈਣਾ, ਬਾ ਉਹਦੇ ਪਿੱਛੇ ਦੋ ਜਣੇ ਉਹਦੇ ਮੁੱਕੇ ਮਾਰੇ ਇਹਦੇ, ਉਹ ਕਦੇ ਉਹਨੂੰ ਗਲੋਟਣੀ ਦੇ ਦੇ ਕਰੇ, ਕਦੇ ਉਹ ਉਹਨੂੰ, ਬਸ ਇਹ ਕੁਛ
ਆਏ ਹੂੰ ਆਏ
ਸਾਰੇ
ਚੱਲੇ।
ਪਰ ਉਹਨਾਂ ਨੂੰ ਵੀ ਚੱਲ ਆ ਕੇ ਹੁਣ।
ਪਾਰਟੀ ਰਾਤੀ।
ਮੈਂ ਮਾਸੀ ਵੀ ਹੱਸੇ ਵੀ ਵਿੱਕੀ ਵੀ ਤਾਂ ਨਾ ਕੰਨਾਂ ਚ ਉਂਗਲੀ ਨੇ ਕਿੱਥੇ ਤੇ ਦੋ ਖੜਦਮ ਆ ਗਏ, ਮੈਨੂੰ ਸੌਣ ਵੀ ਨਹੀਂ ਦਿੰਦੇ, ਨਾ ਮੈਨੂੰ ਫੋਨ ਦੇਖਣ ਦਿੰਦੇ ਆ।
ਹੂੰ।
ਨਹੀਂ ਵੈਸੇ ਵੀ ਹੁਣ ਤੁਸੀਂ ਨਾ ਫੋਨ ਬਹੁਤ ਘਟਾ ਦਿਓ, ਸਿਰਫ ਵੀਡੀਓ ਲਈ ਫੋਨ ਦੇਖੋ
ਘਟਾਇਆ ਵਾ, ਘਟਾਤਾ ਜੀ, ਘਟਾਤਾ, ਘਟਾਇਆ ਵਾ ਫੋਨ ਮੈਂ ਬਹੁਤ। ਹੈਂ, ਜਦ ਵੀਡੀਓ ਐਡਿਟ ਕਰਦਾ ਜਦੇ ਦੇਖਦਾ ਵੀਡੀਓ, ਫੋਨ ਦੇਖਦਾ ਬਸ।
ਬਸ, ਵੀ ਉਹ ਆਮ ਫੋਨ ਨਾ ਦੇਖੋ।
ਹੂੰ ਹੂੰ
ਹੁਣ ਜਿਹੜੇ ਅੱਜ ਦੀਦੀ ਆਏ ਤੇ ਡਾਕਟਰ ਤੇ ਉਹ ਰਿਟਾਇਰਡ ਡਾਕਟਰ ਸੀਗੇ, ਉਹ ਵੀ ਕਹਿੰਦੇ ਵੀ ਜ਼ਿਆਦਾਤਰ ਵਿੱਕੀ ਫੋਨ ਦੇ।
ਹੂੰ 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 ਉਹ ਵੀ ਕਹਿੰਦੀ ਸੀ
ਕੱਲ ਜਿਹੜੀ ਭੈਣ ਆਈ ਸੀ ਇੱਕ, ਉਹ ਵੀ ਕਹਿੰਦੀ ਸੀ, ਕਹਿੰਦੀ ਫੋਨ ਖੋਲੋ ਇਹਨਾਂ ਤੇ।
ਬਾਬੇ ਤੇ ਫੋਨ ਖੋ ਜਾਣਾ ਸੀ ਭਾਈ। ਹੁਣ ਤੁਸੀਂ ਬਲੌਗ ਦੇਖਿਓ ਬਣਦੇ ਕਿ ਨਹੀਂ ਬਣਦੇ, ਫੋਨ ਮੇਰੇ ਤੇ ਖੋ ਜਾਣਾ।
ਮੇਰਾ ਫੋਨ ਆ ਨਾ, ਸੁਣੋ, ਫੋਨ ਮੇਰਾ ਬਲੌਗ ਬਣਾਉਣ ਲੱਗੇ ਬਣਾਓ, ਬਲੌਗ ਨਹੀਂ ਬਣਾਉਣ ਲੱਗੇ।
ਆਹ ਦੇਖਿਆ, ਮਤਲਬ ਉਹਨੂੰ ਕਹਿੰਦੇ ਵੀ ਫੋਨ ਲੈ ਲੈ, ਉਹ ਫੋਨ ਨਹੀਂ ਦੇਣਾ ਹੈਗਾ।
ਹਾਂ
ਇਹਦਾ ਮਤਲਬ ਆ ਵੀ ਹਾਂ ਬਲੌਗ ਬਣਾਉਣਾ ਵੀ ਫੋਨ ਲਓ।
ਹੂੰ ਹੂੰ ਹੂੰ।
ਲੈ ਫੇਰ ਸਾਡੇ ਸਾਰੇ ਭੈਣ ਭਾਈ ਤਰਸਣਗੇ ਵੀਡੀਓ।
ਬਲੌਗ ਬਣਾਉਣ ਲਈ, ਐਡਿਟ ਕਰਨ ਲਈ ਤੁਹਾਨੂੰ ਘੰਟਾ ਦਿੱਤਾ ਫੋਨ, ਉਹ ਤੋਂ ਬਾਅਦ ਮੈਨੂੰ ਦੇ ਦਿਓ, ਮੇਰਾ ਫੋਨ ਹੈਂਗ ਹੋਣ ਲੱਗ ਗਿਆ।
ਚੱਲ ਕੋਈ ਕੋਈ ਨਹੀਂ, ਇਹਦਾ ਟਾਈਮ ਦੱਸੂਗਾ।
ਸਿੱਧਾ ਹੀ ਮੰਗ ਲਾ ਤੂੰ ਵੀ ਭਾਈ ਮੈਨੂੰ ਆਹ ਚਾਹੀਦਾ, ਬਹਾਨਾ ਦੇਖ।
ਹਾਂ।
ਵੀਰੇ, ਤੈਨੂੰ ਸਿਹਤ ਨੂੰ ਉੱਪਰ ਦੀ ਫੋਨ ਨਹੀਂ ਹੈਗਾ, ਤੂੰ ਆਪਣੀ ਸਿਹਤ ਦੇਖ।
ਯਾਰ ਮੈਂ ਤਾਂ ਹੀ ਤਾਂ ਫੋਨ ਖੋਣੀ ਆ।
ਨਾ ਨਾ ਨਾ।
ਨਾ ਤੈਂ ਹੁਣ ਵਿੱਚ ਨੂੰ ਹੋਰ ਬੋਲੀ ਭੈਣ ਕੁਛ।
ਹੂੰ।
ਇਹ ਮੇਰਾ ਫੋਨ ਸੱਚੀ ਜਵਾਬ ਦੇ ਗਿਆ।
ਨਵਾਂ ਲੈ ਦੂੰਗਾ ਤੈਨੂੰ, ਕੋਈ ਨਾ, ਨਵਾਂ ਲੈ ਦੂੰਗੇ।
ਨਹੀਂ ਅਗਰ ਮੈਂ ਨਾ
ਕੋਈ ਨੀ ਉਹ।
ਮੇਲੇ ਮੁੱਲੇ ਤੇ ਦੇਖੂਗੇ ਤੂੰ।
ਹਾਂ ਚੱਲ, ਛਈਆਂ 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 ਦੋ ਲਿਆ ਦੇਵੇ ਸੰਦੀਪ ਨੂੰ ਸਾਲੇ।
ਆ ਦੇਖ ਲਾ, ਆ ਮੇਰੇ ਤੇ ਪਿਓ ਪਿਓ ਜੁੱਤੀਆਂ ਲਾਉਂਦੀ ਆ, ਭਾਈ ਦੀ ਸਾਈਡ
ਨਾ ਜੁੱਤੀਆਂ।
ਨਾ ਨਾ, ਉਹਨੇ ਉਹਨੇ ਤਾਂ ਆਪਣੇ ਵਾਸਤੇ ਕਿਹਾ ਵੀ ਮੇਲੇ ਤੇ ਦੇਖੂਗੇ, ਤੈਨੂੰ ਥੋੜੋ ਕਿਹਾ ਉਹਨੇ ਵੀ ਤੈਨੂੰ
ਦਿੰਦੀ ਆ, ਆ ਜਾਂਦਾ ਮੇਰਾ ਵੀਰ।
ਮੈਂ ਹੁਣ ਆ ਤੈਨੂੰ ਮੇਲੇ ਵਾਲਾ ਹੈਗਾ ਨਾ ਮੇਰੇ ਕੋਲ ਤਾਂ ਬਹਾਨੇ ਸਿਰ ਲਾਉਂਗੀ ਭਾਈ ਇੱਧਰ ਵੀ ਇੱਕ ਹੋਰ ਦੇ ਦੇ।
ਦੇਖਣਾ। ਹਾਂ ਹਾਂ।
ਉਹ ਹੱਥ ਤੇ ਸੈਨੀਟਾਈਜ਼ਰ ਕਰੀ ਜਾਂਦਾ, ਕਹਿੰਦਾ ਕਹਿੰਦੇ ਸੀਸੀ
ਬਸ ਪੁੱਤ, ਹੁਣ ਇੰਨਾ ਨਾ ਲਾ।
ਉਹਨੂੰ ਉਹਨੂੰ ਆਇਆ ਵੀ ਮੈਨੂੰ ਕਦ ਫੜਾ ਦੇਵੇ, ਪਰ ਅਜੇ ਫੜਾਉਣਾ ਨਹੀਂ ਇਹ ਕੱਪੜੇ ਨਾ, ਕੱਲ ਦੇ ਹੀ ਪਾਏ ਹੋਏ ਨੇ ਕੱਪੜੇ।
ਖਾਲੀ ਕਰ ਦੇਣੀ। ਕੱਪੜੇ ਆ ਨਾ ਘਰੇ, ਹੋਰ ਕੋਲ ਹੈਗੇ ਨੀ ਵੀਰੇ ਕੋ ਹੋਰ ਕੱਪੜੇ ਤੇ ਪੁੱਛ ਲਓ।
ਓਹੋ, ਉਹ ਜੇ ਮਾਣੇ ਮਾਜਰੇ ਤੋਂ ਕੋਈ ਆਊਗਾ ਤਾਂ ਕੱਪੜੇ ਲਿਆਊ। ਹੁਣ ਤਾਂ ਕੱਲ ਪਰ ਜਾ ਰਹੀ, ਹੁਣ ਤਾਂ ਹਨੇਰਾ ਹੋ ਗਿਆ ਬਾਹਰ ਤਾਂ।
ਉਹ ਵੀ ਕੱਲ ਨੂੰ ਲੈ ਜਾ।
ਆ ਚਾਹ ਕਿਹਨੇ ਪਾਈ ਹੋਈ ਆ?
ਹਾਂ,
ਚਾਹ ਮੰਮੀ ਨੂੰ ਪੀਣ ਨੂੰ ਕਿਹਾ ਤਾਂ ਇਹਨੇ ਪੀਤੀ ਹੋਣੀ, ਠੰਡੀ ਹੋ ਗਈ।
ਚੱਲ ਪੀ ਲੂਗੀ। ਚਲੋ ਮਿਲਦੇ ਜੀ ਫੇਰ ਤੁਹਾਨੂੰ ਥੋੜੇ ਟਾਈਮ ਤੱਕ।
Bye bye.
ਇਹ ਤਾਂ।